ਕਿ ਬੜੀ ਦਰਦਨਾਕ ਮੰਜ਼ਰ ਹੈ, ਅੱਖਾਂ ਭਰ ਆਈਆਂ ਸਵੇਰੇ, ਮਨ ਬਹੁਤ ਡੋਲਿਆ ਉਸ ਸਮੇਂ। ਅਸੀਂ ਜਦੋਂ ਰਾਤੀ ਗਏ ਤਾਂ ਉਹਨਾਂ ਨੂੰ ਰਾਸ਼ਨ ਦਿੱਤਾ ਜਦੋਂ ਅਸੀਂ ਸਵੇਰੇ ਉੱਥੋਂ ਕਿਸ਼ਤੀ ਲੈ ਕੇ ਲੰਘੇ, ਅਸੀਂ ਦੇਖਿਆ ਇੱਥੇ ਤਾਂ ਘਰ ਸੀਗਾ, ਉੱਥੇ ਘਰ ਹੀ ਨਹੀਂ ਸੀ ਭਾਜੀ, ਦੋ ਦੀਵਾਰਾਂ ਖੜੀਆਂ ਸੀ ਬਸ।
ਜੀ।
ਇਸ ਧਰਤੀ ਦੀ ਗੱਲ ਦੱਸ ਰਿਹਾ ਮੈਂ ਆਹ ਸੜਕ ਬਣੀ ਹੋਈ ਹੈ ਇੱਟਾਂ ਦੀ, ਕਿ ਸਾਡੇ ਕਿਹੜਾ ਇੱਥੇ ਬੀ ਆਰ ਓ ਆਉਣੀ ਹੈ, ਅਸੀਂ ਤਾਂ ਆਪਣੇ ਪਿੰਡ ਦੀ ਸੜਕ ਜਿਹੜੀ ਉਹ ਆਪ ਬਣਾਉਣੀ ਹੈ।
ਜੀ।
ਭਾਜੀ ਸਰਕਾਰ ਹੁਣ ਇਹਦੇ ਤੇ ਕੀ ਕੰਮ ਕਰ ਰਹੀ ਹੈ ਉਹ ਤਾਂ ਹੁਣ ਦੇਖੋ ਸਮਾਂ ਦੱਸੇਗਾ। ਹਜੇ ਤੱਕ ਮੈਨੂੰ ਤਾਂ ਤਕਰੀਬਨ ਕੋਈ ਵੀ ਨੁਮਾਇੰਦਾ ਸਰਕਾਰ ਦਾ ਐਵੇਂ ਦਾ ਦੇਖਿਆ ਨਹੀਂ। ਮੈਂ ਇਸ ਏਰੀਏ 'ਚ ਮੈਂ ਸਹੁੰ ਖਾ ਕੇ ਕਹਿਣਾ ਕਿ ਮੈਂ ਕੋਈ ਹੈਲੀਕਾਪਟਰ ਨਹੀਂ ਦੇਖਿਆ, ਮੈਂ ਕੋਈ ਉੱਤੋਂ ਰਾਸ਼ਨ ਸੁੱਟਦੇ ਨਹੀਂ ਦੇਖਿਆ।
ਸਤਿ ਸ਼੍ਰੀ ਅਕਾਲ ਜੀ, dharti tv ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਅਸੀਂ ਬੀਤੇ ਕੁਝ ਦਿਨਾਂ ਤੋਂ ਜੋ ਕਿ ਹੜ੍ਹ ਪ੍ਰਭਾਵਿਤ ਖੇਤਰ ਨੇ ਪੰਜਾਬ ਦੇ, ਉਹਨਾਂ ਨਾਲ ਜਾਣੂ ਕਰਵਾ ਰਹੇ ਹਾਂ dharti tv ਦੇ ਥਰੂ। ਔਰ ਅੱਜ ਅਸੀਂ ਪਹੁੰਚੇ ਹਾਂ Sultanpur ਦੇ ਏਰੀਏ ਦੇ ਵਿੱਚ, ਔਰ ਇੱਥੇ ਜਿਹੜੇ ਪਿੰਡ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਆ। ਔਰ ਅਸੀਂ ਇਸ ਟਾਈਮ baoopur ਪਿੰਡ ਦੇ ਵਿੱਚ ਮੌਜੂਦ ਆ, ਔਰ ਤੁਸੀਂ ਦੇਖ ਸਕਦੇ ਕਿ ਜਿੱਥੇ ਵੀ ਨਿਗਾਹ ਮਾਰਦੇ ਆ, ਹਰ ਇੱਕ ਜਗ੍ਹਾ ਅਗਰ ਚਾਰੋਂ ਪਾਸੇ ਨਿਗਾਹ ਮਾਰੀਏ ਤੇ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਆ। ਔਰ ਅੱਗੇ ਚੱਲਦੇ ਆ, ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਪਿੰਡ ਦਿਆਂ ਨਾਲ, ਔਰ ਇੱਥੇ ਕੀ ਕੀ ਉਹਨਾਂ ਨੂੰ ਮੁਸੀਬਤਾਂ ਆ ਰਹੀਆਂ ਆ, ਕਿੰਨੇ ਦਿਨਾਂ ਤੋਂ ਇਸ ਮਾਹੌਲ ਦੇ ਨਾਲ ਉਹ ਜੂਝ ਰਹੇ ਨੇ। ਸੋ ਤੁਹਾਨੂੰ dharti tv ਦੇ ਨਾਲ ਸਾਰੀ ਅਸੀਂ ਇਹਨਾਂ ਦੇ ਨਾਲ ਜਾਣਕਾਰੀ ਦਵਾਵਾਂਗੇ। ਸੋ ਜਿੱਦਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਪਿੰਡ baoopur ਦੇ ਵਿੱਚ ਮੌਜੂਦ ਹਾਂ, ਔਰ ਸਾਡੇ ਨਾਲ ਮੌਜੂਦ ਨੇ ਸਰਦਾਰ Parmjit Singh ਬਾਠ ਜੀ, ਔਰ ਜੋ ਕਿ ਕਰੀਬ ਜਿਸ ਦਿਨ ਦਾ ਇੱਥੇ ਇਹ ਮਾਹੌਲ ਬਣਿਆ, ਪਿੰਡਾਂ ਦੇ ਵਿੱਚ ਪਾਣੀ ਆਇਆ, ਉਸ ਦਿਨ ਤੋਂ ਇਸ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਅਸੀਂ ਦੇਖਿਆ ਕਿ ਇਹਨਾਂ ਦੀ ਗੱਡੀ ਦੇ ਪਿੱਛੇ ਵੀ ਲਿਖਿਆ ਹੋਇਆ ਕਿ ਲੰਘ ਜਾਣਾ ਚੜ੍ਹ ਕੇ ਆਏ ਹੋਏ ਆਬ ਨੇ, ਫਿਰ ਹਰੀ ਹੋ ਜਾਣਾ ਇਸ ਧਰਤ ਪੰਜਾਬ ਨੇ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਭਾਜੀ ਤੁਹਾਡਾ, ਤੁਸੀਂ ਇਹਨਾਂ ਦਾ ਦਰਦ ਸੁਣਨ ਇੱਥੇ ਪਹੁੰਚੇ ਹੋ ਤੇ ਬਹੁਤ ਧੰਨਵਾਦ ਤੁਹਾਡਾ।
ਜੀ।
ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰੇ ਜਿੰਨਾ ਕੁ ਯੋਗਦਾਨ ਤਿਲਫੁਲ ਹੈ ਸਾਰੇ ਪਾ ਰਹੇ ਹਾਂ, ਅਸੀਂ ਵੀ ਪਾ ਰਹੇ ਹਾਂ।
ਜੀ ਬਿਲਕੁਲ।
ਤਾਂ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਸੀਂ ਇਹਨਾਂ ਦਾ ਦੁੱਖ ਵੰਡਾਉਣ ਇਸ ਧਰਤੀ ਤੇ ਪਹੁੰਚੇ ਹੋ।
ਜੀ।
ਵੈਸੇ ਤਾਂ ਕਈ ਜ਼ਿਲ੍ਹਿਆਂ 'ਚ ਹੜ੍ਹ ਆਇਆ ਹੋਇਆ ਜੀ, ਮੈਨੂੰ ਬਾਈ ਤੇਈ ਦਿਨ ਹੋ ਗਏ ਆ ਇਸ ਧਰਤੀ ਦੇ ਉੱਤੇ।
ਜੀ।
baoopur ਜਦੀਦ, baoopur ਕਦੀਮ, ਪਿੰਡ ਸਾਂਗਰੇ, ਹੋਰ ਨਾਲ ਨਾਲ ਬਹੁਤ ਪਿੰਡ ਨੇ ਬੰਨ ਤੱਕ ਆ।
ਕਿੰਨੇ ਪਿੰਡ ਨੇ ਇਹ?
ਮੈਂ ਨੌ ਕੁ ਪਿੰਡ ਇਸ ਏਰੀਏ ਦੇ ਵਿੱਚ ਤਕਰੀਬਨ ਹੈਗੇ ਆ ਜੀ।
ਜੀ।
ਅੱਗੇ ਬੂਲੇ ਹੈਗਾ, ਹਜ਼ਾਰੇ ਹੈਗਾ, ਮੇਨ ਬੰਨ ਅੱਗੇ ਆਲੀ ਕਲਾਂ, ਆਲੀ ਖੁਰਦ, ਉੱਤੇ ਤਾਂ ਪਾਣੀ ਇੰਨਾ ਆ ਵੀ ਦੇਖਿਆ ਮਤਲਬ ਪੈ ਆਉਂਦੀ ਹੈ ਪਾਣੀ ਨੂੰ, ਕੋਈ ਕੁਦਰਤੀ ਕਰੋਪੀ ਸੀਗੀ।
ਜੀ। ਇੱਥੇ ਇੱਥੇ ਜਿਹੜਾ ਅੱਜ ਦਾ ਮਾਹੌਲ ਕੀ ਆ, ਪਹਿਲਾਂ ਨਾਲੋਂ ਸਹੀ ਆ ਜਾਂ ਕਿੱਦਾਂ?
ਭਾਜੀ ਪਹਿਲਾਂ ਪਾਣੀ ਸੀ ਤਾਂ ਕੁਦਰਤੀ ਇੱਕ ਆਫਤ ਸੀ ਬਹੁਤ ਵੱਡੀ, ਹੁਣ ਉਹ ਆਫਤ ਵੱਧ ਕੇ ਦਸ ਗੁਣਾ ਹੋ ਗਈ ਆ।
ਜੀ। ਜੀ।
ਮੈਂ ਤੁਹਾਨੂੰ ਵੀਡੀਓ ਵੀ ਦਿਖਾਈ, ਹੋਰ ਵੀ ਦਿਖਾ ਦਿੰਦਾ। ਜਿੱਦਾਂ ਹੀ ਅਸੀਂ ਘਰਾਂ 'ਚ ਪਹੁੰਚਦੇ ਆਂ, ਇਹ ਬਜ਼ੁਰਗ ਪੰਦਰਾਂ ਕੁ ਦਿਨ ਤੋਂ ਮੇਰੇ ਨਾਲ ਹੀ ਨੇ ਵਿਚਾਰੇ, ਇਹਨਾਂ ਦੇ ਘਰ ਹੀ ਰੋਜ਼ ਜਾਈਦਾ।
ਜੀ।
ਉਹ ਚਿੱਕੜ ਬਣ ਗਿਆ ਭਾਜੀ। ਉਹਦੇ ਵਿੱਚ ਕੱਲ ਅਸੀਂ ਦੇਖਿਆ ਦੋ ਜਗ੍ਹਾ ਕੁੱਤੇ ਵਿਚਾਰੇ ਚਿੱਕੜ 'ਚ ਫਸ ਗਏ, ਮੂੰਹ ਵੀ ਉਹਨਾਂ ਦਾ ਅੱਧਾ ਚਿੱਕੜ 'ਚ ਸੀ, ਪੇਟ 'ਚ ਚਲ ਗਿਆ ਸੀ। ਬਹੁਤ ਮੈਡੀਕਲ ਹੈਲਪ ਕੀਤੀ ਉਹਨਾਂ ਦੀ। ਚਿੱਕੜ ਹੋ ਗਿਆ, ਰੇਤਾ ਹੋ ਗਿਆ, ਤੁਰਨਾ ਮੁਸ਼ਕਲ ਹੋ ਗਿਆ। ਪਾਣੀ ਸੀ ਤਾਂ ਬੋਟ ਲੈ ਕੇ ਚੱਲ ਜੀਦਾ ਸੀ, ਨਾ ਹੁਣ ਟਰੈਕਟਰ ਜਾਂਦੇ ਆ, ਨਾ ਵੱਡੀਆਂ ਕਾਰਾਂ ਜਾਂਦੀਆਂ ਨੇ, ਜੀਪਾਂ ਜਾਂਦੀਆਂ ਨੇ, ਨਾ ਕੁਝ ਹੋਰ ਜਾਂਦਾ।
ਜੀ। ਜੀ। ਜੀ।
ਬਹੁਤ ਬਦਤਰ ਹੋ ਗਿਆ ਹਾਲ। ਸਰਕਾਰ ਵੱਲੋਂ ਕੋਈ ਜ਼ਿਆਦਾ ਕੋਈ ਵੱਡੀ ਸਹਾਇਤਾ ਨਹੀਂ, ਸੰਸਥਾਵਾਂ ਕਰ ਰਹੀਆਂ ਨੇ। ਏਰੀਆ ਬਾਬੇ ਸੰਤ ਸੀਚੇ ਵਾਲਿਆਂ ਦਾ, ਉਹਨਾਂ ਨੇ ਬਹੁਤ ਮਦਦ ਕੀਤੀ।
ਜੀ।
ਰਾਣਾ ਇੰਦਰ ਪ੍ਰਤਾਪ ਸਿੰਘ ਇੱਥੋਂ ਦੇ ਐਮ ਐਲ ਏ ਨੇ, ਬੜਾ ਘੁੰਮ ਫਿਰ ਕੇ ਲੋਕਾਂ ਦੀਆਂ ਮਦਦ ਕਰ ਰਹੇ ਨੇ ਸਾਰੀਆਂ, ਤੇ ਲੋਕ ਬੜੀ ਚੜ੍ਹਦੀ ਕਲਾ 'ਚ ਨੇ ਵਿਚਾਰੇ, ਲੱਗੇ ਹੋਏ ਆ ਜੀ।
ਜੀ।
ਹੁਣ ਹਾਲਾਤ ਨੇ, ਇਹਨਾਂ ਨਾਲ ਤਾਂ ਲੜਨਾ ਪੈਣਾ, ਸਾਡਾ ਫਰਜ਼ ਹੈ ਜੀ। ਅਸੀਂ ਸਾਡੀ ਫਾਊਂਡੇਸ਼ਨ ਹੈ ਸਰਬੱਤ ਸੇਵਾ ਤੇ ਤੇਗਨੂਰ ਫਾਊਂਡੇਸ਼ਨ ਵੱਲੋਂ ਅਸੀਂ ਲਗਾਤਾਰ ਜਿਹੜੀਆਂ ਸੇਵਾਵਾਂ ਨਿਭਾ ਰਹੇ ਹਾਂ।
ਜੀ। ਜੀ।
ਹਰ ਘਰ ਦੇ ਵਿੱਚ ਬਜ਼ੁਰਗ ਖੜੇ ਹੋ, ਤੁਸੀਂ ਪੁੱਛ ਸਕਦੇ ਹੋ ਕਿ ਜੋ ਚੀਜ਼ ਦੀ ਵੀ ਲੋੜ ਹੈ ਉਹ ਚੀਜ਼ ਅਸੀਂ ਲੈ ਕੇ ਪਹੁੰਚਦੇ ਹਾਂ ਜੀ।
ਜੀ। ਜੀ। ਤਕਰੀਬਨ ਜਿੱਦਾਂ ਕਿ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਕੀ ਕਿਸ ਤਰੀਕੇ ਦਾ ਮਾਹੌਲ ਸੀ ਜਦੋਂ ਪਾਣੀ ਪਹਿਲੇ ਦਿਨ ਤੋਂ ਆਇਆ ਜਾਂ ਅੱਜ?
ਜਦੋਂ ਭਾਜੀ ਪਾਣੀ ਗਿਆਰਾਂ ਤਰੀਕ ਰਾਤ ਨੂੰ ਆਇਆ, ਇਹ ਲੋਕ ਆਪਣੀ ਸੁੱਖ ਦੀ ਚੈਨ ਦੀ ਨੀਂਦ ਸੌ ਰਹੇ ਸੀ, ਜਾਗ ਰਹੇ ਸੀ, ਕੰਮਾਂ ਕਾਰਾਂ ਤੇ ਜਾਂਦੇ ਸੀ।
ਜੀ।
ਇਹ ਜਿਹੜੀ ਧਰਤੀ ਤੁਸੀਂ ਦੇਖ ਰਹੇ ਹੋ, ਸਾਰੀ ਦੇ ਨੀਚੇ ਫਸਲ ਆ, ਤੇ ਉਹ ਇੰਨੀ ਬੁਰੀ ਤਰ੍ਹਾਂ ਬਰਬਾਦ ਹੋ ਗਈ ਹੈ।
ਜੀ।
ਤੇ ਹੁਣ ਉਹਦੇ ਚੋਂ ਪਾਣੀ, ਗਰ ਧੁੱਪ ਬਹੁਤ ਤੇਜ਼ ਪੈ ਰਹੀ ਹੈ, ਇਹਦੇ ਫਸਲ ਨੇ ਸੜਨਾ ਸ਼ੁਰੂ ਹੋ ਗਈ ਹੈ, ਹੁਣ ਸਮੈਲ ਹੋਣੀ ਹੈ ਤੇ ਪਾਣੀ ਜਿਹੜਾ ਗੰਦਾ ਹੋਣਾ ਤੇ ਪਸ਼ੂ ਪੰਛੀਆਂ ਨੇ ਪੀਣਾ, ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜੀਆਂ ਮੁਸੀਬਤਾਂ ਨੇ ਉਹਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਵਾਧਾ ਹੋ ਜਾਣਾ ਹੈ ਜੀ।
ਜੀ। ਜੀ। ਜੀ।
ਮੈਡੀਕਲ ਡਾਕਟਰਾਂ ਦੀਆਂ ਟੀਮਸ ਲੱਗੀਆਂ ਹੋਈਆਂ ਨੇ, ਜਿਹੜੀਆਂ ਆਪਣਾ ਵੈਟਰਨਰੀ ਡਾਕਟਰਸ ਨੇ ਉਹ ਵੀ ਕਰ ਰਹੇ ਨੇ, ਸਾਰੇ ਲੱਗੇ ਹੋਏ ਨੇ ਭਾਜੀ, ਬਹੁਤ ਵਧੀਆ ਲੱਗੇ ਹੋਏ ਨੇ ਸਾਰੇ।
ਜੀ। ਇਹ ਇਹ ਸਾਰਾ ਜੋ ਕੀਤਾ ਜਾ ਰਿਹਾ ਸੰਸਥਾਵਾਂ ਵੱਲੋਂ ਆ ਜਾਂ ਸਰਕਾਰ ਵੱਲੋਂ ਵੀ ਡਾਕਟਰਾਂ ਦੀ ਕੋਈ?
ਜੀ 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 ਸਾਰਾ ਇਹ ਸੰਸਥਾਵਾਂ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਗੱਡੀਆਂ ਆ ਰਹੀਆਂ ਨੇ ਬੋਪਾ ਰਾਏ ਤੋਂ, ਯੂਪੀ ਤੋਂ। ਮੁਸਲਮਾਨ ਭਾਈਚਾਰੇ ਨੇ ਇਸ ਵਾਰ ਇੰਨੀ ਕੁ ਮਦਦ ਕੀਤੀ ਹੈ ਭਾਜੀ, ਪੁੱਛੋ ਕੁਛ ਨਾ।
ਜੀ। ਜੀ।
ਯੂਪੀ ਹਰਿਆਣਾ ਇੰਨੀ ਕੁ ਸਪੋਰਟ ਲੈ ਕੇ ਪਹੁੰਚਿਆ। ਹੁਣੇ ਵੀ ਤੁਸੀਂ ਦੇਖੋਗੇ ਪਿੱਛੇ ਗੱਡੀਆਂ ਯੂਪੀ ਦੀਆਂ, ਮੇਰੇ ਖਿਆਲ ਦਸ ਗੱਡੀਆਂ ਮੈਨੂੰ ਰਾਹ 'ਚ ਮਿਲੀਆਂ ਨੇ ਸਹਾਰਨਪੁਰ ਦੇ ਇਲਾਕੇ ਤੋਂ।
ਜੀ। ਜੀ।
ਜਿੱਦਾਂ ਇਹ ਸੁਸਾਇਟੀਆਂ, ਐਨ ਆਰ ਆਈ ਲੋਕ ਬਹੁਤ ਗ੍ਰਹਿ ਤੋਂ ਇਹ ਗੱਡੀ ਜਾ ਰਹੀ ਹੈ, ਗੱਦੇ ਭਰੇ ਹੋਏ ਨੇ, ਐਵੇਂ ਦੀਆਂ ਬਹੁਤ ਮਦਦ ਲੈ ਕੇ ਲੋਕ ਪਹੁੰਚ ਰਹੇ ਨੇ।
ਜੀ। ਜੀ।
ਵੱਡੇ ਲੈਵਲ ਤੇ ਵੀ ਸੰਸਥਾਵਾਂ ਹੈਗੀਆਂ ਨੇ। ਐਸਪੀ ਓਬਰਾਏ ਸਿੰਘ ਆਏ ਸੀ ਇੱਥੇ, ਸਾਨੂੰ ਮਿਲ ਕੇ ਗਏ ਆ, ਤੇ ਉਹਨਾਂ ਨੇ ਕਿਹਾ ਡੇਢ ਕਰੋੜ ਦਾ ਬਜਟ ਅਸੀਂ ਸੈਂਕਸ਼ਨ ਕੀਤਾ ਸੀ ਤੇ ਉਹ ਸਾਡਾ ਹਰੇ ਚਾਰੇ 'ਚ ਹੀ ਲੱਗ ਗਿਆ।
ਜੀ। ਜੀ।
ਹੁਣ ਅਸੀਂ ਡੇਢ ਦੋ ਕਰੋੜ ਰੁਪਏ ਦਾ ਸੈਂਕਸ਼ਨ ਹੋਰ ਕਹਿੰਦੇ ਕਰਕੇ। ਇਹ ਭਾਜੀ ਹੁਣ ਜਿਹੜਾ ਅਸਲ ਕੰਮ ਹੁਣ ਸ਼ੁਰੂ ਹੋਣਾ।
ਜੀ।
ਇੱਕ ਸੀਗਾ ਟਾਈਮ, ਚਲੋ ਨੌਜਵਾਨ ਆਉਂਦੇ ਸੀ, ਰੀਲਾਂ ਵੀਡੀਓ ਬਣਾ, ਨੌਜਵਾਨਾਂ ਨੇ ਬਹੁਤ ਮਦਦ ਕੀਤੀ, ਕੋਈ ਦੋ ਰਾਏ ਨਹੀਂ ਹੈ।
ਜੀ।
ਜਿਹੜੇ ਟਰੈਕਟਰਾਂ ਦੇ ਟਾਇਰਾਂ ਦੇ ਚਲਾਨ ਪੁਲਿਸ ਵੱਲੋਂ ਕੀਤੇ ਜਾਂਦੇ ਸੀ, ਉਹਨਾਂ ਦੀ ਇੱਥੇ ਮਜਬੂਰਨ ਲੋੜ ਪੈ ਗਈ, ਉਹਨਾਂ ਦੀ ਹੀ ਜ਼ਰੂਰਤ ਸੀ, ਉਹਨਾਂ ਬਿਨਾਂ ਕੰਮ ਨਹੀਂ ਚੱਲਦਾ ਸੀ ਇੱਥੇ।
ਜੀ। ਜੀ।
ਜਾਂ ਕਿਸ਼ਤੀਆਂ ਸਾਨੂੰ ਮੈਂ ਖੁਦ ਮਨੀਕਰਨ ਸਾਹਿਬ ਤੋਂ ਮੰਗਾਈਆਂ।
ਜੀ।
ਪੰਜਾਬ 'ਚ ਹੁਣ ਬੋਟ ਹੈ ਹੀ ਨਹੀਂ, ਨਾ ਤਾਂ ਕੋਈ ਸਾਨੂੰ ਪੋਰਟ ਲੱਗਦਾ, ਨਾ ਕੋਈ ਦਰਿਆ ਨੇੜੇ ਹੈ, ਨਾ ਕੋਈ ਵੱਡੇ ਕੋਈ ਇਦਾਂ ਦੇ ਉਹ ਹੈਗੇ ਨੇ ਜਿਹਨਾਂ ਕੋਲ ਬੋਟਸ ਹੋਣ।
ਜੀ।
ਲੋਕਾਂ ਨੇ ਮੰਗਾਈਆਂ, ਬਾਈ ਕਰਨ ਔਜਲੇ ਨੇ ਕਲਕੱਤਾ ਤੋਂ ਮੰਗਾਈ ਤੇ ਹੋਰ ਲੋਕਾਂ ਨੇ ਵਿਚਾਰਿਆਂ ਨੇ ਖਰੀਦੀਆਂ ਵੀ ਬੋਟ।
ਜੀ।
ਮੇਰਾ ਵੀ ਮਨ ਸੀ ਕਿ ਇੱਕ ਬੋਟ ਖਰੀਦ ਲਈਏ, ਉਹ ਬੋਟ ਮਹਿੰਗੀ ਬਹੁਤ ਹੈ, ਤਿੰਨ ਚਾਰ ਲੱਖ ਤੋਂ ਸ਼ੁਰੂ ਹੁੰਦੀ ਹੈ।
ਜੀ।
ਸਾਡਾ ਬਜਟ ਨਹੀਂ ਸੀ ਇੰਨਾ, ਸੇਵਾ ਦੇ ਵਿੱਚ ਹੋਰ ਖਰਚੇ ਬਹੁਤ ਸੀਗੇ, ਸੋ ਅਸੀਂ ਲੱਗੇ ਰਹੇ ਹਾਂ।
ਜੀ। ਜੀ।
ਘਰ ਦੇ ਵਿੱਚ ਅਸੀਂ ਹਰ ਤਰ੍ਹਾਂ ਦਾ ਰਾਸ਼ਨ, ਤਰਪਾਲ, ਮੱਛਰਦਾਨੀਆਂ, ਦਵਾਈਆਂ, ਚੱਪਲਾਂ, ਮੇਰੇ ਖਿਆਲ ਮੈਂ ਹੁਣ ਤੱਕ ਘੱਟੋ ਘੱਟ, ਚਲੋ ਸੇਵਾ ਕਰਦੇ ਕਹਿਣਾ ਕਿ ਬਹੁਤ ਜ਼ਿਆਦਾ ਹਰ ਘਰ ਦੇ ਵਿੱਚ ਚੱਪਲ ਵਗੈਰਾ ਪਹੁੰਚਾ, ਹਰ ਚੀਜ਼, ਹਰ ਸਮਾਨ ਪਹੁੰਚਾਇਆ, ਗੱਦੇ ਪਹੁੰਚਾਏ, ਸਾਰਾ ਕੁਝ ਪਹੁੰਚਾਇਆ ਜੀ ਲੋਕਾਂ ਨੇ।
ਜੀ।
ਆ ਲੋਕਾਂ ਨੇ ਬਹੁਤ ਸਾਥ ਦਿੱਤਾ।
ਜੀ।
ਘਰ ਪਾਣੀ 'ਚ ਸੀਗੇ, ਡੰਗਰ ਦਾ ਨੁਕਸਾਨ ਬਹੁਤ ਹੋ ਗਿਆ ਸੀ।
ਜੀ। ਜੀ।
ਜਦੋਂ ਬੇੜੀ ਲੈ ਕੇ ਇਹਨਾਂ ਦੇ ਘਰ ਜਾਈਦਾ ਸੀ ਤਾਂ ਦੂਰੋਂ ਆਵਾਜ਼ਾਂ ਮਾਰਦੇ ਸੀ, ਉਹ ਸਾਡੇ ਵੱਲ ਚਾਹ ਪੀ ਲਓ, ਦੂਜੇ ਕਹਿੰਦੇ ਭਾਜੀ ਚਾਹ ਪੀ ਕੇ ਜਾਇਓ, ਕੋਈ ਅਸੀਂ ਰੋਟੀ ਵੀ ਖਾਧੀ ਹੜ੍ਹ ਆਏ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ।
ਇਹ ਇਹ ਇਸ ਇਸ ਟਾਈਮ ਦੇ ਵਿੱਚ, ਇਸ ਸਮੇਂ ਦੇ ਵਿੱਚ ਕਿਸੇ ਦੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਹਾਂ ਭਾਜੀ, ਇੱਧਰ ਵੀ ਜਾਨੀ ਨੁਕਸਾਨ ਹੋਇਆ। ਵੈਸੇ ਤਾਂ ਸੰਨ ਦੋ ਹਜ਼ਾਰ ਤੇਈ ਚ ਅੱਗੇ ਘਰ ਹੈਗਾ ਉਹਨਾਂ ਦਾ, ਛੋਟਾ ਬੱਚਾ ਨੌ ਸਾਲ ਦਾ ਰੁੜ ਗਿਆ ਸੀ।
ਜੀ।
ਹੁਣ ਵੀ ਮਤਲਬ ਮੇਰੇ ਕੋਲੇ, ਕਿਉਂਕਿ ਸੇਵਾ ਦੌਰਾਨ ਨਾ ਸਵੇਰੇ ਉੱਠੀਦਾ, ਉੱਠਦਿਆਂ ਕੰਮ ਤੇ ਲੱਗ ਜੀਦਾ, ਖਿੱਚ ਤੋਂ ਬਹੁਤ ਹੁੰਦੀ ਹੈ।
ਜੀ।
ਪਰ ਹਾਂ, ਮੈਨੂੰ ਪਤਾ ਲੱਗਿਆ ਕਿ ਕੁਝ ਜਾਨੀ ਨੁਕਸਾਨ ਇਸ ਇਲਾਕੇ ਦੇ ਵਿੱਚ ਥੋੜਾ ਬਹੁਤ ਹੋਇਆ। ਉਹਦਾ ਡਾਟਾ ਜਿਹੜਾ ਇੱਥੋਂ ਦੀ ਪੰਚਾਇਤ ਜਾਂ ਕਿਸੇ ਜ਼ਿੰਮੇਵਾਰ ਵਿਅਕਤੀਆਂ ਕੋਲੋਂ ਲੈਣਾ ਪਊਗਾ, ਉਹਦਾ ਮੈਂ ਫਿਗਰ ਨਹੀਂ ਦੇ ਸਕਦਾ।
ਔਰ ਕਿੰਨੇ ਕੁ ਘਰ ਨੇ ਜੋ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਨੇ?
ਦਸ ਕੁ ਘਰਾਂ ਦਾ ਤਾਂ ਮੇਰੇ ਕੋਲ ਜਿਹੜੀ ਲਿਸਟਡ ਨੇ ਜੀ ਕਿ ਜਿਹੜੇ ਘਰ ਪ੍ਰੋਪਰ ਤਬਾਹ ਹੋ ਚੁੱਕੇ ਨੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੜੀ ਦਰਦਨਾਕ ਮੰਜ਼ਰ ਹੈ, ਅੱਖਾਂ ਭਰ ਆਈਆਂ ਸਵੇਰੇ, ਮਨ ਬਹੁਤ ਡੋਲਿਆ ਉਸ ਸਮੇਂ।
ਜੀ।
ਅਸੀਂ ਜਦੋਂ ਰਾਤੀ ਗਏ ਤਾਂ ਉਹਨਾਂ ਨੂੰ ਰਾਸ਼ਨ ਦਿੱਤਾ।
ਜੀ।
ਜਦੋਂ ਅਸੀਂ ਸਵੇਰੇ ਉੱਥੋਂ ਕਿਸ਼ਤੀ ਲੈ ਕੇ ਲੰਘੇ, ਅਸੀਂ ਦੇਖਿਆ ਇੱਥੇ ਤਾਂ ਘਰ ਸੀਗਾ, ਉੱਥੇ ਘਰ ਹੀ ਨਹੀਂ ਸੀ ਭਾਜੀ, ਦੋ ਦੀਵਾਰਾਂ ਖੜੀਆਂ ਸੀ ਬਸ।
ਜੀ। ਔਰ ਇਹ ਜਿੰਨਾ ਨੁਕਸਾਨ ਹੋਇਆ, ਕੁਝ ਸਰਕਾਰਾਂ ਵੱਲੋਂ ਕੋਈ ਇਹਨਾਂ ਦੀ ਘਰ ਬਣਾਉਣ 'ਚ ਮਦਦ ਜਾਂ ਕੁਝ?
ਭਾਜੀ ਸਰਕਾਰ ਹੁਣ ਇਹਦੇ ਤੇ ਕੀ ਕੰਮ ਕਰ ਰਹੀ ਹੈ ਉਹ ਤਾਂ ਹੁਣ ਦੇਖੋ ਸਮਾਂ ਦੱਸੇਗਾ। ਹਜੇ ਤੱਕ ਮੈਨੂੰ ਤਾਂ ਤਕਰੀਬਨ ਕੋਈ ਵੀ ਨੁਮਾਇੰਦਾ ਸਰਕਾਰ ਦਾ ਐਵੇਂ ਦਾ ਦੇਖਿਆ ਨਹੀਂ।
ਜੀ।
ਮੈਂ ਇਸ ਏਰੀਏ 'ਚ ਮੈਂ ਸਹੁੰ ਖਾ ਕੇ ਕਹਿਣਾ ਕਿ ਮੈਂ ਕੋਈ ਹੈਲੀਕਾਪਟਰ ਨਹੀਂ ਦੇਖਿਆ, ਮੈਂ ਕੋਈ ਉੱਤੋਂ ਰਾਸ਼ਨ ਸੁੱਟਦੇ ਨਹੀਂ ਦੇਖਿਆ।
ਜੀ।
ਦੇਖਿਆ ਤੇ ਆਮ ਨੌਜਵਾਨਾਂ ਨੂੰ, ਆਮ ਭੈਣ ਭਰਾਵਾਂ ਨੂੰ ਸੇਵਾ ਕਰਦੇ ਦੇਖਿਆ। ਮੈਂ ਹੈਲੀਕਾਪਟਰ ਸਰਕਾਰ ਦਾ ਨਹੀਂ ਵੇਖਿਆ ਇੱਥੇ ਕਦੇ ਪੰਦਰਾਂ ਦਿਨ 'ਚ, ਨਾ ਕੋਈ ਬਾਹਲੀਆਂ ਵੱਡੀਆਂ ਟੀਮਾਂ ਦੇਖੀਆਂ ਨੇ।
ਜੀ। ਜਿਹੜਾ ਕਿ ਭਗਵੰਤ ਮਾਨ ਸਾਹਿਬ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਸੀਗੀਆਂ ਕਿ ਅਲੱਗ-ਅਲੱਗ ਜਗ੍ਹਾ ਜਾ ਰਹੇ ਆ।
ਹੋ ਸਕਦਾ ਬਹੁਤ ਥਾਵਾਂ ਤੇ ਹੜ੍ਹ ਆਏ ਆ, ਅਜਨਾਲੇ ਆਇਆ ਹੋਇਆ ਤੇ ਡੇਰਾ ਬਾਬਾ ਨਾਨਕ ਆਏ ਹੋਏ ਆ, ਹਰੀਕੇ ਪੱਤਣ ਵਾਲੀ ਸਾਈਡ ਕਿੱਥੇ ਸਰਕਾਰ ਕੰਮ ਕਰ ਰਹੀ ਹੈ। ਪਰ ਇਸ ਇਲਾਕੇ ਦੇ ਵਿੱਚ ਜਿਹੜਾ ਹੁਣ ਵੀ ਕੱਲ ਅਸੀਂ ਬੰਨ ਦੀ ਸੇਵਾ ਸ਼ੁਰੂ ਕਰਕੇ ਆਏ ਆ, ਮਹਾਂਪੁਰਸ਼ ਬਹੁਤ ਸੇਵਾ ਕਰ ਰਹੇ ਆ। ਮੈਂ ਮਤਲਬ ਕੋਈ ਸ਼ਬਦ ਹੀ ਹੈ ਨਹੀਂ ਬਿਆਨ ਕਰਨ ਲਈ।
ਜੀ।
ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਸੰਤ ਨੇ ਵਾਂ ਪਿੰਡ ਤੋਂ, ਤੇ ਬਾਬਾ ਸੀਚੇਵਾਲ ਸਾਹਿਬ ਜਿਵੇਂ ਦੱਸਿਆ, ਤੇ ਆ ਨੌਜਵਾਨਾਂ ਦਾ ਤਾਂ ਯਾਰ ਰਿਣੀ ਰਵਾਂਗੇ ਸਾਰੀ ਉਮਰ ਯਾਰ।
ਜੀ।
ਇਹਨਾਂ ਨੌਜਵਾਨਾਂ ਨੂੰ ਅਸੀਂ ਕਦੇ ਨਸ਼ੇੜੀ ਕਹਿੰਦੇ, ਕਦੇ ਉੜਤਾ ਪੰਜਾਬ ਕਹਿੰਦੇ, ਕਦੇ ਕੁਛ ਹੈ ਨਾ।
ਜੀ।
ਇੱਥੇ ਮੈਂ ਤੇ ਨਹੀਂ ਵੇਖਿਆ ਕੋਈ ਨੌਜਵਾਨ ਨਸ਼ੇ ਵਾਲਾ ਜਾਂ ਸ਼ਰਾਬ ਵਾਲਾ ਜਾਂ ਕੁਛ ਐਵੇਂ ਦਾ। ਠੀਕ ਹੈ, ਉਹੀ ਨੌਜਵਾਨਾਂ ਦੀ ਜ਼ਰੂਰਤ ਹੈ ਤੇ ਉਹੀ ਸੇਵਾ ਕਰ ਰਹੇ ਨੇ।
ਅੱਜ ਅੱਜ ਉਹੀ ਨੌਜਵਾਨਾਂ ਦੀ ਜ਼ਰੂਰਤ ਪਈ ਹੈ ਨਾ। ਜੀ।
ਤੇ ਭਾਜੀ ਐਵੇਂ ਦੇ ਹਾਲਾਤ ਨੇ, ਧੁੱਪ ਇੰਨੀ ਤੇਜ਼ ਹੈ ਨਾ ਕਿ ਇੱਥੇ ਸਾਹ ਲੈਣਾ ਔਖਾ ਹੁੰਦਾ ਕਈ ਵਾਰ। ਥੱਲੋਂ ਪਾਣੀ ਉਨਾ ਹੀ ਭੜਾਸ ਮਾਰਦਾ, ਗਰਮ ਹੁੰਦਾ, ਵਿੱਚ ਫਸਲ ਸੜ ਰਹੀ ਹੈ।
ਜੀ।
ਇਸ ਪਾਣੀ ਦੇ ਵਿੱਚ ਮੈਂ ਪੰਜ ਛੇ ਮੱਝਾਂ ਤੇ ਕੁੱਤੇ, ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ ਕਿ ਮਰੇ ਪਏ, ਹਜੇ ਵੀ ਪਏ ਨੇ।
ਜੀ।
ਡੁੱਬੇ ਪਏ ਨੇ। ਬਹੁਤ ਜਾਨਵਰ ਮਰਿਆ ਜੀ, ਬਹੁਤ ਜਾਨਵਰ ਮਰਿਆ। ਕੱਲ ਦੋ ਡੌਗ ਰੈਸਕਿਊ ਕੀਤੇ ਨੇ ਅਸੀਂ।
ਜੀ।
ਮਤਲਬ ਇਹ ਡਾਕਟਰ ਸਾਹਿਬ ਆ ਰਹੇ ਨੇ, ਬੜੀ ਮਦਦ ਕਰ ਰਹੇ ਨੇ ਵਿਚਾਰੇ। ਹਰ ਪਿੰਡ 'ਚ ਹਰ ਘਰ ਪਹੁੰਚ ਕੇ ਵਿਚਾਰੇ ਸੇਵਾ ਨਿਭਾ ਰਹੇ ਨੇ।
ਜੀ।
ਕਿਸੇ ਦਾ ਬੀਪੀ ਚੈੱਕ ਕਰਨਾ ਹੈ, ਕਿਸੇ ਦਾ ਸ਼ੂਗਰ ਟੈਸਟ ਕਰਨਾ।
ਜੀ।
ਇਹ ਬੜੀ ਵੱਡੀ ਸੇਵਾ ਫਾਈਵ ਰਿਵਰ ਹਾਰਟਸ ਕਰਕੇ ਇਹਨਾਂ ਦੀ ਸੰਸਥਾ ਹੈਗੀ ਹੈ, ਫਾਈਵ ਰਿਵਰ ਹਾਰਟਸ।
ਜੀ।
ਉਹ ਡਾਕਟਰ ਸਾਹਿਬ ਨੂੰ ਤਾਂ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ, ਰੋਜ਼ਾਨਾ ਇਹਨਾਂ ਨੇ ਮੈਡੀਸਨ ਲੈ ਕੇ ਤੇ ਡਾਕਟਰ ਸਵਾਈਮਾਨ ਸਿੰਘ ਹੋਣੀ ਲੱਗੇ ਹੋਏ ਨੇ, ਇੱਕ ਐਸ ਜੀ ਐਲ ਹੈ, ਤੇ ਐਵੇਂ ਕਰਕੇ ਸੰਸਥਾਵਾਂ ਸਾਰੀਆਂ ਸੇਵਾਵਾਂ ਨਿਭਾ ਰਹੀਆਂ ਨੇ।
ਜੀ। ਜੀ।
ਤੁਹਾਡੇ ਵਰਗੇ ਭਰਾ ਜਿਹੜੇ ਮੀਡੀਆ ਵਾਲੇ ਆਉਂਦੇ ਨੇ, ਸਭ ਤੋਂ ਵੱਡਾ ਥੰਮ ਹੈ ਮੀਡੀਆ, ਮੰਨਦੇ ਵੀ ਹੈ ਤੇ ਹੈਗਾ ਵੀ ਹੈ।
ਜੀ।
ਪਰ ਜਿਵੇਂ ਹੁਣ ਤੁਸੀਂ dharti tv ਚੈਨਲ ਵੱਲੋਂ ਆਏ ਹੋ ਤੇ ਜਾ ਕੇ ਤੁਸੀਂ ਇਹ ਕਵਰੇਜ ਜਦੋਂ ਲੋਕਾਂ ਤੱਕ ਪਹੁੰਚਾਉਂਦੇ ਹੋ ਤਾਂ ਇਹ ਦਰਦ ਸਾਂਝਾ ਕਰਦੇ ਹੋ, ਤਾਂ ਫਿਰ ਲੋਕ ਆਪਣੇ ਘਰੋਂ ਨਿਕਲਦੇ ਨੇ।
ਜੀ। ਜੀ।
ਭਾਜੀ ਕਈ ਵਾਰ ਐਵੇਂ ਹੁੰਦਾ ਵੇਸਲੇ ਹੋਏ ਨੇ ਲੋਕ ਸਾਡੇ, ਥੋੜੇ ਬਿਜ਼ਨਸ ਜਾਂ ਜੌਬ 'ਚ ਫਸੇ ਹੁੰਦੇ ਨੇ, ਤੇ ਫਿਰ ਜਦੋਂ ਤੁਹਾਡੇ ਵਰਗਾ ਕੋਈ ਇਹ ਮੰਜ਼ਰ ਦਿਖਾਉਂਦਾ ਜਾ ਕੇ ਸਕਰੀਨ ਤੇ, ਤਾਂ ਫਿਰ ਲੋਕ ਘਰੋਂ ਨਿਕਲਦੇ ਨੇ।
ਜੀ। ਜੀ।
ਪਰ ਮੈਂ ਤਾਂ ਇਹ ਕਹਿਣਾ ਪੰਜਾਬ ਵੱਲੋਂ ਸਾਰੇ ਸੂਬਿਆਂ ਦਾ, ਯੂਪੀ, ਹਰਿਆਣਾ, ਹਿਮਾਚਲ, ਰਾਜਸਥਾਨ, ਜਿੱਥੋਂ ਵੀ ਤੁਸੀਂ ਲਾਈਨ ਟੁੱਟਦੀ ਨਹੀਂ ਵੇਖੋਗੇ, ਇੰਨੀ ਸੇਵਾ ਪਹੁੰਚ ਰਹੀ। ਮੈਂ ਤਾਂ ਰਿਣੀ ਆ ਸਾਰੇ ਭਰਾਵਾਂ ਦਾ ਜਿਹੜੇ ਸੇਵਾਵਾਂ ਲੈ ਕੇ ਆ ਰਹੇ ਆ।
ਜੀ।
ਸਾਡੀ ਤਾਂ ਤੁੱਛ ਜਿਹੀ ਸੇਵਾ ਆ। ਤੁਸੀਂ ਦੇਖੋ ਬੜਾ ਬੜਾ ਔਖਾ ਹੁੰਦਾ ਜਦੋਂ ਕੋਈ ਚੰਗੇ ਵਧੀਆ ਕੱਪੜੇ ਪਾ ਕੇ ਅੱਗੇ ਜਾਣਾ ਨਾ, ਹੁਣ ਜਦੋਂ ਇਹ ਹਾਲਾਤ ਬੜੇ ਬੱਤਰ ਹੋਏ ਹੁੰਦੇ ਨੇ, ਪਾਣੀ 'ਚ ਵੜਨਾ, ਚਿੱਕੜ 'ਚ, ਤੇ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ। ਜੀ।
ਵੋਟ ਪਾਲਟੀ ਸਾਡੀ ਇੱਥੇ ਵੋਟ ਪਾਲਟੀ ਤਾਂ ਮੈਨੂੰ ਇਹ ਨਹੀਂ ਲੱਗ ਰਿਹਾ ਸੀ ਕਿ ਦੁਬਾਰਾ ਮਤਲਬ ਸਾਹ ਆਊਗਾ ਜਾਂ ਨਹੀਂ ਆਊਗਾ।
ਜੀ।
ਘੱਟੋ ਘੱਟ ਵੀਹ ਬਾਈ ਸਕਿੰਟ ਮੈਂ ਪਾਣੀ 'ਚ ਰਿਹਾ ਜੀ, ਉਹ ਦਰਖਤ ਦੇ ਕੋਲ ਬਿਲਕੁਲ ਪਾਣੀ ਸੀਗਾ ਉਦੋਂ ਛੇ ਸਾਢੇ ਛੇ, ਮਤਲਬ ਮੇਰੀ ਮੇਰੀ ਹਾਈਟ ਤੋਂ ਵੱਧ ਸੀਗਾ ਪਾਣੀ।
ਜੀ।
ਮੇਰੇ ਕੋਲ ਵੀਡੀਓ ਹੈਗਾ, ਮੈਂ ਦਿਖਾ ਸਕਦਾ ਤੁਹਾਨੂੰ।
ਜੀ।
ਪਰ ਕੋਈ ਕੁਦਰਤੀ ਕਹਿਰ ਸੀ। ਮੈਂ ਤਾਂ ਇਹੀ ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰਦਾ ਕਿ ਦੁਬਾਰਾ ਇਹਨਾਂ ਲੋਕਾਂ ਨੂੰ ਐਵੇਂ ਦਾ ਕੋਈ ਮੁਸੀਬਤ ਭਰਿਆ ਸਮਾਂ ਸੱਚੇ ਪਾਤਸ਼ਾਹ ਨਾ ਵਿਖਾਈ।
ਜੀ। ਜਿਹੜੇ ਇਹ ਇਸ ਟਾਈਮ ਜੋ ਹਾਲਾਤ ਬਣੇ ਨੇ, ਕਿਤੇ ਨਾ ਕਿਤੇ ਇਹ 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 ਰੋਕੇ ਜਾ ਸਕਦੇ ਸੀ ਹੜ੍ਹ ਆਉਣੇ।
ਰੋਕੇ ਜਾ ਸਕਦੇ ਸੀ। ਇਹ ਭਾਜੀ ਮੁਸਲਮਾਨਾਂ ਪਰਿਵਾਰਾਂ ਦੇ ਪਿੰਡ ਸੀਗੇ ਇਹ ਸਾਰੇ ਦੇ ਸਾਰੇ।
ਜੀ।
ਆ ਬੰਨ ਜਿਹੜਾ ਦੇਖ ਰਹੇ ਹੋ ਤੁਸੀਂ ਰੋਡ ਤੋਂ ਇਸ ਸਾਈਡ, ਉੱਨੀ ਸੌ ਸੰਤਾਲੀ ਦੇ ਵਿੱਚ ਹੱਲਿਆਂ ਵੇਲੇ ਉਹ ਮੁਸਲਮਾਨ ਪਰਿਵਾਰ ਇੱਥੋਂ ਉੱਠ ਕੇ ਬਾਰਡਰ ਪਾਰ ਕਰ ਗਏ, ਪਾਕਿਸਤਾਨ ਚਲੇ ਗਏ।
ਜੀ। ਜੀ। ਜੀ।
ਜ਼ਮੀਨਾਂ ਖਾਲੀ ਸੀ, ਸਰਕਾਰ ਨੇ ਕਿਸਾਨਾਂ ਨੂੰ ਜ਼ਮੀਨਾਂ ਦਿੱਤੀਆਂ। ਬਾਦਲ ਸਰਕਾਰ ਵੇਲੇ ਇਹਨਾਂ ਦੀ ਪੱਕੀ ਰਜਿਸਟਰੀ ਕਿਸਾਨਾਂ ਦੇ ਨਾਮ ਚੜਾ ਦਿੱਤੀ ਗਈ, ਪਰ ਬੰਨ ਨੂੰ ਕਦੇ ਵੀ ਪੱਕਿਆਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਜੀ। ਜੀ।
ਚਾਹੇ ਲੱਖ ਲੱਗੇ, ਚਾਹੇ ਦਸ ਲੱਖ ਲੱਗੇ, ਸਾਡੇ ਕਿਸਾਨ ਭਰਾਵਾਂ ਨੇ ਬੰਨ ਆਰਜੀ ਬਣਾਇਆ। ਉੱਨੀ ਸੌ ਅਠਾਸੀ ਚ ਟੁੱਟ ਗਿਆ।
ਜੀ।
ਅਠਾਸੀ ਚ ਟੁੱਟਣ ਤੋਂ ਬਾਅਦ ਦੋ ਵਾਰ ਫਿਰ ਹਲਕਾ ਫੁਲਕਾ ਟੁੱਟਿਆ, ਫਿਰ ਦੋ ਹਜ਼ਾਰ ਤੇਈ ਚ ਤਾਂ ਬਹੁਤ ਵੱਡੇ ਪੱਧਰ ਤੇ ਟੁੱਟ ਗਿਆ।
ਜੀ।
ਇਸ ਵਾਰ ਤਾਂ ਹੱਦ ਬੰਨਾ ਬੰਨ ਨੇ ਹੱਦਾਂ ਹੀ ਤੋੜਤੀਆਂ ਪੱਚੀ ਚ, ਕਿ ਇਸ ਤਰੀਕੇ ਨਾਲ ਟੁੱਟਿਆ, ਹਰ ਦੋ ਦੋ ਤਿੰਨ ਤਿੰਨ ਕਿਲੋਮੀਟਰ ਬਾਅਦ ਟੁੱਟਦਾ ਗਿਆ, ਟੁੱਟਦਾ ਗਿਆ।
ਜੀ।
ਇਹ ਤੇ ਸ਼ੁਕਰ ਪ੍ਰਮਾਤਮਾ ਦਾ ਕਿ ਲੋਕ ਇਹ ਪਿੰਡ ਬਚ ਗਏ। ਜੇਕਰ ਕਿਤੇ ਥੋੜ੍ਹਾ ਜਿਹਾ ਹੋਰ ਜ਼ਿਆਦਾ ਬੰਨ ਜਿਹੜੇ ਆ, ਮਤਲਬ ਕਿਤੋਂ ਜਿੱਦਾਂ ਹੁਣ ਕਿਤੋਂ ਖੁੱਲਿਆ ਦਸ ਫੁੱਟ ਦਾ ਏਰੀਆ ਖੁੱਲ ਗਿਆ, ਕਿਤੋਂ ਵੀਹ ਦਾ ਖੁੱਲਿਆ, ਕਿਤੇ ਜ਼ਿਆਦਾ ਟੁੱਟ ਜਾਂਦੇ ਤਾਂ ਇਹ ਨਕਸ਼ੇ ਤੋਂ ਪੰਜਾਬ ਦੇ ਪਿੰਡ ਜਿਹੜੇ ਹਟ ਜਾਣੇ ਸੀ।
ਜੀ।
ਇਸ ਗੱਲ ਦਾ ਮੈਂ ਦਾਅਵਾ ਕਰਦਾ ਤੇ ਸਰਕਾਰ ਨੂੰ ਬੇਨਤੀ ਕਰਦਾ,
ਕਿਤੇ ਸਰਕਾਰਾਂ ਇਹਦੇ ਜ਼ਿੰਮੇਵਾਰ ਨੇ।
ਇਹੀ ਕਿਹਾ ਜਾ ਸਕਦਾ ਜੀ, ਹੁਣ ਸੰਸਥਾਵਾਂ ਤੇ ਹੋਰ ਤਾਂ ਏਡੇ ਵੱਡੇ ਕੰਮ ਤੇ ਨਹੀਂ ਕਰ ਸਕਦੀਆਂ। ਕੱਲ ਬਾਬਾ ਜੀ ਸੁੱਖਾ ਸਿੰਘ ਬਾਬਾ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਬੰਨ ਨੂੰ ਟੱਕ ਲਾ ਕੇ ਆਏ ਨੇ, ਉੱਥੇ ਭਾਜੀ ਕਰੋੜਾਂ ਦਾ ਖਰਚਾ ਆ ਉੱਥੇ ਕਰੋੜਾਂ ਦਾ ਖਰਚਾ ਆ।
ਜੀ। ਜੀ।
ਕਬੈਲਕੋ ਮਸ਼ੀਨਾਂ ਚਾਹੀਦੀਆਂ ਨੇ, ਹੋਰ ਬਹੁਤ ਮਸ਼ੀਨਰੀ ਚਾਹੀਦੀ ਹੈ ਜਿਹਦੇ ਨਾਲ ਉਹ ਬੰਨ ਬੰਨੇ ਜਾਣੇ ਆ।
ਜੀ।
ਲੱਖਾਂ ਦੇ ਤਦਾਦ 'ਚ ਉਹ ਕੱਟੇ ਚਾਹੀਦੇ ਆ, ਬੋਰੀਆਂ ਚਾਹੀਦੀਆਂ, ਸੀਮੈਂਟ ਚਾਹੀਦਾ। ਨੌਜਵਾਨ ਸਵੇਰੇ ਉੱਠ ਕੇ ਸੱਤ ਵਜੇ ਟਰੈਕਟਰਾਂ ਦੀ ਸੈਲਫ ਮਾਰ ਲੈਂਦੇ ਨੇ, ਜਹਾਜ਼ਾਂ ਵਾਂਗੂ ਉੱਡੇ ਫਿਰਦੇ ਨੇ, ਮਿੱਟੀ ਭਰ ਲਿਆਉਂਦੇ ਨੇ, ਸਿੱਟ ਜਾਂਦੇ ਨੇ, ਮਿੱਟੀ ਭਰ ਲਿਆਉਂਦੇ ਨੇ, ਸਿੱਟ ਜਾਂਦੇ ਨੇ।
ਜੀ।
ਕੁਝ ਟੀਮਾਂ ਰੇਤੇ ਦੀਆਂ ਬੋਰੀਆਂ ਭਰ ਰਹੀਆਂ ਨੇ, ਬੀਬੀਆਂ ਲੰਗਰ ਪਕਾ ਰਹੀਆਂ ਨੇ।
ਜੀ।
ਸੇਵਾਵਾਂ ਨਿਰੰਤਰ ਜਾਰੀ ਨੇ। ਜੇ ਹਾਲਾਤ ਸਹੀ ਕਰਨੇ ਨੇ ਅੱਜ ਤੋਂ ਬਾਅਦ, ਅੱਜ ਚੌਦਾਂ ਸਤੰਬਰ ਹੈ, ਅੱਜ ਤੋਂ ਬਾਅਦ ਵੀ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਨਾਰਮਲ ਹੋਣ ਨੂੰ ਛੇ ਮਹੀਨੇ ਦਾ ਸਮਾਂ ਚਾਹੀਦਾ, ਪਰ ਇਹ ਨਿਸ਼ਚਿਤ ਹੈ ਕਿ ਅਗਲੀ ਜਿਹੜੀ ਫਸਲ ਹੈ ਉਹ ਇਸ ਧਰਤੀ ਤੇ ਨਹੀਂ ਹੋਏਗੀ।
ਜੀ।
ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਗਾਰ ਹੈ, ਰੇਤਾ ਹੈ, ਬਹੁਤ ਬੁਰਾ ਜਿਹੜਾ ਖੇਤੀ ਦਾ ਜਿਹੜਾ ਉਹ ਚੇਂਜ ਹੋ ਚੁੱਕਿਆ ਬਿਲਕੁਲ।
ਜੀ। ਔਰ ਜਿੱਦਾਂ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਜਿਹੜਾ baoopur ਦਾ ਜੋ ਪਿੰਡ ਦਾ ਮਾਹੌਲ ਆ ਔਰ ਇਹਦੇ ਨਾਲ ਲੱਗਦੇ ਪਿੰਡਾਂ ਦਾ ਵੀ ਇਸ ਤੋਂ ਜੋ ਨੀਵਾਂ ਇਲਾਕਾ ਆ।
ਬਦਤਰ ਜਿਉਂ ਜਿਉਂ ਹੁਣ ਅੱਗੇ ਜਾਂਦੇ ਜਾਵਾਂਗੇ ਜੀ ਤਾਂ ਹਾਲਾਤ ਬਹੁਤ ਬਦਤਰ ਨੇ, ਬਹੁਤ ਜ਼ਿਆਦਾ ਬਦਤਰ ਨੇ।
ਜੀ। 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 ਜੀ।
ਬਸ ਅਸੀਂ ਤਾਂ ਇਹੀ ਕਹਿੰਦੇ ਆ ਕਿ ਇੰਨੇ ਹਿੰਮਤੀ ਲੋਕ ਨੇ, ਇੰਨੇ ਦਰਿਆ ਦੇ ਲੋਕ ਨੇ, ਬੇਪਰਵਾਹ ਨੇ, ਸਭ ਦੀ ਸੇਵਾ ਕਰਦੇ ਨੇ, ਸਾਰਾ ਕੁਝ।
ਜੀ।
ਇਹ ਵੀ ਡਾਕਟਰਾਂ ਦੀ ਟੀਮ ਹੈ, ਬੜੀ ਸੇਵਾ ਕਰ ਰਹੇ ਨੇ ਭਰਾ ਹੋਣੀ, ਉਹ ਡਾਕਟਰ ਸਵਾਈਮਾਨ ਸਿੰਘ ਫਾਈਵ ਹਰਟ ਦੀ ਟੀਮ ਜਾ ਰਹੀ ਹੈ ਜੀ।
ਜੀ।
ਲਗਾਤਾਰ ਪਿੰਡਾਂ 'ਚ ਬੀਪੀ, ਸ਼ੂਗਰ, ਜਿੰਨੀਆਂ ਪ੍ਰੋਬਲਮਸ ਨੇ ਸਾਰੀਆਂ ਨੂੰ ਚੈੱਕ ਕਰਕੇ ਵਧੀਆ ਤਰੀਕੇ ਨਾਲ ਚੰਗੀਆਂ ਮੈਡੀਸਨ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਸਰਕਾਰੀ ਹਸਪਤਾਲਾਂ 'ਚ ਨਹੀਂ ਮਿਲਦੀਆਂ।
ਜੀ।
ਤੁਸੀਂ ਪਹਿਲਾਂ ਪੜ੍ਹ ਕੇ ਹਟੇ ਹੋ, ਮੈਂ ਫੇਰ ਦੁਬਾਰਾ ਦੁਹਰਾ ਦਿੰਦਾ ਕਿ ਲੰਘ ਜਾਣਾ ਚੜ੍ਹ ਕੇ ਆਏ ਸਾਹਿਬ ਨੇ, ਫਿਰ ਹਰੀ ਹੋ ਜਾਣਾ ਧਰਤ ਪੰਜਾਬ ਨੇ।
ਜੀ। ਜੀ।
ਤੇ ਬੜੇ ਸਲੋਗਨ ਇੱਥੇ ਆ ਕੇ ਬਣਾਏ ਅਸੀਂ ਵੀ, ਥੋੜਾ ਬਹੁਤਾ ਮੈਂ ਵੀ ਲਿਖ ਲੁਖ ਲੈਣਾ, ਸ਼ੌਕੀਨ ਆ ਥੋੜਾ।
ਜੀ।
ਤੇ ਕਿ ਸਾਡੇ ਕਿਹੜਾ ਇਸ ਧਰਤੀ ਦੀ ਗੱਲ ਦੱਸ ਰਿਹਾ ਮੈਂ, ਆ ਸੜਕ ਬਣੀ ਹੋਈ ਹੈ ਇੱਟਾਂ ਦੀ, ਕਿ ਸਾਡੇ ਕਿਹੜਾ ਇੱਥੇ ਬੀ ਆਰ ਓ ਆਉਣੀ ਹੈ, ਅਸੀਂ ਤਾਂ ਆਪਣੇ ਪਿੰਡ ਦੀ ਸੜਕ ਜਿਹੜੀ ਉਹ ਆਪ ਬਣਾਉਣੀ ਹੈ।
ਜੀ। ਜੀ।
ਇਹ ਜੇ ਨੌਜਵਾਨਾਂ ਨੇ ਬਣਾਉਣੀ ਹੈ ਜੀ, ਨਾ ਤਾਂ ਇੱਥੇ ਬੀ ਆਰ ਓ ਆਉਣਾ, ਨਾ ਹਜੇ ਤੱਕ ਕੋਈ ਆਸ ਹੈ ਕਿ ਪੀ ਡਬਲਿਊ ਡੀ ਜਾਂ ਕੋਈ ਹੋਰ ਜਿਹੜਾ ਡਿਪਾਰਟਮੈਂਟ ਹੈ ਜੇ ਰੋਡਾਂ ਨਾਲ ਸੰਬੰਧਿਤ ਹੈ ਉਹ ਆਏਗਾ ਤੇ ਬਣਾਏਗਾ ਨਾ।
ਜੀ। ਜੀ।
ਕਈ ਜਗ੍ਹਾ ਕੱਲ ਇਹ ਰੋਡ ਅਪਰੋਚ ਪਿੰਡਾਂ ਨੂੰ ਬਚਾਉਣ ਲਈ ਇੰਨੀ ਇੰਨੀ ਟੁੱਟ ਚੁੱਕੀ ਸੀ ਭਾਜੀ, ਮਤਲਬ ਮੇਰਾ ਜਿਹੜਾ ਲੱਕ ਤੱਕ ਮੈਂ ਉਹਦੇ ਵਿੱਚ ਖੜਦਾ ਸੀ ਤੇ ਅਸੀਂ ਥਾਰ ਗੱਡੀ ਆਪਣੀ ਸਾਈਡ ਤੇ ਰੋਕ ਕੇ ਜਾਂ ਗੱਡੀਆਂ, ਫਿਰ ਉੱਥੋਂ ਟਰੈਕਟਰ ਟਰਾਲੀਆਂ ਬਹੁਤ ਮੁਸ਼ਕਲ ਨਿਕਲਦੀਆਂ ਸੀ।
ਜੀ। ਮਤਲਬ ਪਿੰਡਾਂ ਨਾਲੋਂ ਲਿੰਕ ਟੁੱਟ। ਜੀ।
ਨੌਜਵਾਨਾਂ ਨੇ ਦੋ ਦਿਨ ਲਾਏ ਨੇ ਜੀ, ਭਰ ਭਰ ਬੋਰੀਆਂ ਪਹਿਲਾਂ ਉਹਨੂੰ ਕੀਤਾ, ਭਰਿਆ ਪੂਰਿਆ ਉਹਨੂੰ, ਫਿਰ ਉਹਦੇ ਉੱਤੇ ਟਰੈਕਟਰ ਲੰਘਾਏ, ਫਿਰ ਉੱਤੇ ਰੇਤਾ ਪਾਇਆ, ਹੁਣ ਉਸ ਪਿੰਡਾਂ ਤੱਕ ਕਾਰ ਜਾਂਦੀ ਹੈ।
ਜੀ।
ਪਰ ਕੱਲ ਫੇਰ ਜੋ ਹੈ ਪਾਣੀ ਦਾ ਪੱਧਰ ਹੈ ਜਿਹੜਾ ਡੇਢ ਤੋਂ ਦੋ ਫੁੱਟ ਵੱਧ ਗਿਆ। ਮੈਂ ਜਦੋਂ ਗਿਆ ਤਾਂ ਥਾਰ ਲੈ ਕੇ ਉਧਰੋਂ ਜਦੋਂ ਵਾਪਸ ਆਇਆ ਤਾਂ ਮੈਂ ਬਹੁਤ ਮੁਸ਼ਕਲ ਗੱਡੀ ਕੱਢ ਕੇ ਲਿਆਇਆ। ਇੱਕ ਮੇਰਾ ਮਨ ਸੀ ਕਿ ਕਿਸੇ ਦੇ ਘਰ ਖੜੀ ਕਰਦਾ, ਸਵੇਰੇ ਆਉਣਾ ਹੀ ਹੈ, ਚਲੋ ਟਰੈਕਟਰ ਤੇ ਆ ਜਾਂਗੇ, ਪਰ ਮੈਂ ਲੈ ਆਇਆ ਕੱਢ ਕੇ। ਅੱਜ ਹੁਣ ਜਾਵਾਂਗੇ, ਤੁਸੀਂ ਦੇਖਿਓ, ਤੁਸੀਂ ਉਹ ਜਿਹੜੇ ਸ਼ਾਰਟਸ ਨੇ ਉਹ ਲੈ ਲਿਓ, ਅੱਗੇ ਚੱਲ ਕੇ ਮੇਰੇ ਨਾਲ ਚੱਲਿਓ ਕਿ ਪਾਣੀ ਬਹੁਤ ਵਧਿਆ ਹੋਇਆ ਆ, ਇਹ ਕਾਰਾਂ ਜਾਣ ਦੇ ਕਾਬਲ ਨਹੀਂ ਆ।
ਜੀ।
ਸੰਗਤ ਰਾਸ਼ਨ ਲੈ ਕੇ ਆਉਂਦੀ ਆ ਤਾਂ ਪੁਲ ਤੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਵੀ ਮੁੰਡੇ ਗੱਡੀਆਂ ਟਰਾਲੀਆਂ ਚਲਾ ਕੇ ਵਿਚਾਰੇ ਆਉਂਦੇ ਆ।
ਆਪਾਂ ਦੇਖ ਰਹੇ ਹਾਂ ਕਿ ਪਿੱਛੇ ਲੋਕ ਜੋ ਆ ਗੱਦੇ ਚੱਕ ਕੇ, ਆਪਣੇ ਮੰਜੇ ਚੱਕ ਕੇ ਨਾਲ ਤੁਰੇ ਹੋਏ ਆ।
ਜੀ ਭਾਜੀ, ਸਭ ਭਿੱਜ ਗਿਆ ਜੀ, ਬੈੱਡ ਭਿੱਜ ਗਏ, ਗੱਦੇ ਭਿੱਜ ਗਏ, ਮੰਜੇ ਭਿੱਜ ਗਏ, ਸਭ ਟੁੱਟ ਗਿਆ ਜਾਂ ਬਹਿ ਗਿਆ।
ਜੀ
ਹੁਣ ਦੇਖੋ ਜਿਨ੍ਹਾਂ ਨੂੰ ਗੱਦੇ ਚਾਹੀਦੇ ਆ, ਸੇਵਾਵਾਂ ਅੱਗੇ ਵੀ ਪਹੁੰਚ ਰਹੀਆਂ ਨੇ, ਪਰ ਜਿਹਨੂੰ ਕਿਤੋਂ ਇੱਥੋਂ ਕੋਈ ਸਮਾਨ ਮਿਲ ਜਾਂਦਾ, ਉਹ ਵਿਚਾਰਾ ਦੇਖੋ ਨੌਜਵਾਨ ਆਪਣੇ ਸਿਰ ਤੇ ਗੱਦਾ ਚੱਕ ਕੇ ਜਾਂ ਬੋਰੀ ਕੋਈ ਵੀ ਆਟੇ ਦੀ ਜਾਂ ਚੀਨੀ ਦੀ, ਹੁਣ ਇਹਨੇ ਪਿੰਡ 'ਚ ਆਪਣੇ ਤੁਰ ਕੇ ਜਾਣਾ, ਕੋਈ ਸਾਧਨ ਹੈ ਨਹੀਂ ਕੋਈ।
ਜੀ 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 ਬਿਲਕੁਲ।
ਹਾਲਾਂਕਿ ਸਰਕਾਰ ਕਰ ਸਕਦੀ ਹੈ ਬਹੁਤ ਕੁਛ ਇੱਥੇ, ਵੱਡੀਆਂ ਮਸ਼ੀਨਰੀਆਂ ਨੇ ਸਰਕਾਰ ਕੋਲ, ਜਾਂ ਮੌਕੇ ਤੇ ਵੀ ਸਰਕਾਰ ਉਦਾਂ ਦੀ ਮਸ਼ੀਨਰੀ ਏਡੀਓ ਨੂੰ ਬਾਏ ਕਰ ਸਕਦੀ ਹੈ ਜਿਹਦੇ ਨਾਲ ਇਹਨਾਂ ਲੋਕਾਂ ਦੀ ਹੈਲਪ ਹੋ ਸਕੇ।
ਜੀ
ਇਹ ਪਾਣੀ ਜਿਹੜਾ ਬੰਦ ਹੋ ਗਿਆ ਸੀ, ਇਹ ਦੁਬਾਰੇ ਸ਼ੁਰੂ ਹੋਇਆ ਇੱਥੇ ਕਿ?
ਹਾਂਜੀ, ਪਾਣੀ ਬਿਲਕੁਲ ਬੰਦ ਹੋ ਗਿਆ ਸੀ ਜੀ, ਇਹਨਾਂ ਰੋਡਾਂ ਤੇ ਚਿੱਕੜ ਹੋ ਗਿਆ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ।
ਜੀ
ਅੱਛਾ ਜੀ।
ਅੱਜ ਤੋਂ ਤਿੰਨ ਜਾਂ ਚਾਰ ਦਿਨ ਪਹਿਲਾਂ ਚਿੱਕੜ ਸੀ, ਪਰਸੋਂ ਰਾਤੀ ਪਾਣੀ ਵਧਣਾ ਸ਼ੁਰੂ ਹੋਇਆ।
ਜੀ
ਸੋ ਕੱਲ ਪਾਣੀ ਦਾ ਪੱਧਰ ਜਿਹੜਾ ਬਹੁਤ ਵੱਧ ਗਿਆ, ਉਹ ਤੁਹਾਡੇ ਅਗਲੇ ਸ਼ਾਟ ਦੇ ਵਿੱਚ ਆਪਾਂ ਦਿਖਾਵਾਂਗੇ। ਪਾਣੀ ਦਾ ਪੱਧਰ ਜਿਹੜਾ ਹੈ, ਜੇ ਆਪਾਂ ਤੁਰ ਕੇ ਜਾਵਾਂਗੇ ਤਾਂ ਗੋਡਿਆਂ ਤੋਂ ਉੱਪਰ ਹੈ।
ਜੀ।
ਅੱਛਾ।
ਹਾਂ, ਗੋਡਿਆਂ ਤੋਂ ਉੱਪਰ।
ਔਰ ਮਾਨ ਸਾਹਿਬ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਕਹਿੰਦੇ ਕਿ ਸਰਕਾਰਾਂ ਰੋਕ ਸਕਦੀਆਂ, ਸਰਕਾਰਾਂ ਕਰ ਸਕਦੀਆਂ, ਕਿ ਇਹਨਾਂ ਦੇ ਹੜ੍ਹਾਂ ਦੇ ਆਉਣ ਦਾ ਜ਼ਿੰਮੇਵਾਰ ਸਰਕਾਰਾਂ ਨੇ, ਇਹਨਾਂ ਨੂੰ ਪਤਾ ਹੁੰਦਾ ਕਿ ਪਾਣੀ ਕਦੋਂ ਛੱਡਣਾ ਕਦੋਂ ਨਹੀਂ।
ਹਾਂ, ਸਾਰਾ ਕੁਝ ਕਹਿੰਦੇ ਸੀ ਮਾਨ ਸਾਹਿਬ ਕਿ ਹਾਂ ਜੀ ਜੀ
ਹੁਣ ਅੱਜ ਅੱਜ ਦੇ ਟਾਈਮ ਦੇ ਵਿੱਚ ਇਹ ਕਹਿ ਰਹੇ ਕਿ ਕੁਦਰਤੀ ਮਾਰ ਆ ਇਹ।
ਬਿਲਕੁਲ ਭਾਜੀ। ਨਹੀਂ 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 ਨਹੀਂ, ਇਹ ਕੁਦਰਤੀ ਮਾਰ ਨਹੀਂ ਹੈ, ਇੱਕ ਦਰਿਆਵਾਂ ਦੇ ਰਾਹ ਬਣੇ ਹੋਏ ਨੇ ਬੰਨ। ਪਿੱਛੋਂ ਜਦੋਂ ਡੈਮ ਹੈ ਉਹ ਸੋਲਾਂ ਸੌ ਅੱਸੀ ਫੁੱਟ ਤੇ ਪਾਣੀ ਚਲਾ ਜਾਂਦਾ, ਤਾਂ ਜਾ ਕੇ ਅਸੀਂ ਸੋਚਣ ਲੱਗਦੇ ਹਾਂ।
ਜੀ
ਇਹ ਬਹੁਤ ਵੱਡੀ ਗੱਲ ਆ, ਇਸ ਇੰਟਰਵਿਊ 'ਚ ਮੇਰੇ ਖਿਆਲ ਨਹੀਂ ਹੋ ਸਕਦੀ, ਕਿਉਂਕਿ ਭਾਜੀ ਇਹ ਜਿਹੜੀ ਗੱਲ ਆ, ਡਿਪਾਰਟਮੈਂਟ ਬਹੁਤ ਨੇ, ਬੀਐਮ ਬੀਬੀਐਮਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚੋਂ ਜਦੋਂ ਸਾਡੇ ਮੈਂਬਰ ਹੀ ਕੱਢਤੇ ਤਾਂ ਜਿਹੜੇ ਉੱਥੇ ਮੈਂਬਰ ਬੈਠੇ ਨੇ ਉਹ ਇਹਨਾਂ ਪਿੰਡਾਂ ਲਈ ਫਿਕਰਮੰਦ ਹੋਣ ਜਾਂ ਨਾ ਹੋਣ, ਜਿਹੜੀ ਖਤਰਨਾਕ ਜਗ੍ਹਾ ਹੈ ਉਹਦੇ ਸੰਸਥਾ ਦੇ ਵਿੱਚ।
ਜੀ ਮੈਨੇਜਮੈਂਟ ਬੋਰਡ ਜੀ
ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸਾਡਾ ਹਿੱਸਾ ਨਹੀਂ ਹੈ, ਸਾਡਾ ਮੈਂਬਰ ਨਹੀਂ ਹੈ, ਉਹ ਕੌਣ ਦੱਸੂਗਾ ਕਿ ਸੋਲਾਂ ਸੌ ਨੱਬੇ ਫੁੱਟ ਪਾਣੀ ਟੱਪ ਗਿਆ?
ਜੀ
ਜਦੋਂ ਪਾਣੀ ਇਕੱਠਾ ਕਰਕੇ ਛੱਡੋਗੇ ਤਾਂ ਉਹਨੇ ਮਾਰ ਕਰਨੀ ਕਰਨੀ ਹੈ। ਪਾਣੀ ਰਿਲੀਜ਼ ਕੀਤਾ ਜਾ ਸਕਦਾ ਸੀ, ਬਰਸਾਤਾਂ ਬਹੁਤ ਹੋਈਆਂ ਨੇ, ਨੋ ਡਾਊਟ, ਬੱਦਲ ਵੀ ਫਟੇ ਨੇ, ਹਿਮਾਚਲ 'ਚ ਪਿੱਛੇ ਬਹੁਤ ਨੁਕਸਾਨ ਹੋਇਆ, ਸਾਰਿਆਂ ਸੂਬਿਆਂ ਦੇ ਨਾਲ ਅਸੀਂ ਖੜੇ ਹਾਂ।
ਬਿਲਕੁਲ ਜੀ।
ਕਾਸ਼ ਸਾਡੇ ਤੇ ਬਿਪਤਾ ਨਾ ਪਈ ਹੁੰਦੀ, ਅਸੀਂ ਅੱਜ ਹਿਮਾਚਲ ਦੀ ਧਰਤੀ ਤੇ ਸੇਵਾ ਨਿਭਾ ਰਹੇ ਹੁੰਦੇ।
ਜੀ ਬਿਲਕੁਲ।
ਨਿਭਾਉਂਦਾ ਖਾਲਸਾ ਯੁਗਾਂਡਾ ਦੀ ਧਰਤੀ ਤੇ ਜਾ ਕੇ ਨਿਭਾਉਂਦਾ, ਕਾਲਿਆਂ ਦੇ ਉਹਨਾਂ ਦੇਸ਼ਾਂ 'ਚ ਨਿਭਾਉਂਦਾ ਜਿਨ੍ਹਾਂ ਦੇ ਵਿੱਚ ਲੋਕਾਂ ਦੀ ਗਿਣਤੀ ਵੀਹ ਵੀਹ ਹਜ਼ਾਰ ਹੈ ਤੇ ਲੱਖਾਂ ਦੀ ਗਿਣਤੀ 'ਚ ਵੀ ਨਿਭਾਉਂਦਾ।
ਜੀ
ਅਮਰੀਕਾ ਦੇ ਵਿੱਚ ਕਿਤੇ ਟ੍ਰੈਫਿਕ ਜੈਮ ਲੱਗ ਜਾਂਦੇ ਨੇ ਵੱਡੇ ਨਿਊਜ਼ੀਲੈਂਡ ਵਰਗੀਆਂ ਸੜਕਾਂ ਤੇ, ਤਾਂ ਵੀ ਨਿਭਾਉਂਦਾ ਖਾਲਸਾ।
ਬਿਲਕੁਲ।
ਹਰ ਜਗ੍ਹਾ ਵੱਡੀਆਂ ਸੰਸਥਾਵਾਂ ਸਾਡੇ ਕੋਲ ਹੈਗੀਆਂ, ਖਾਲਸਾ ਏਡ ਹੈਗੀ ਹੈ, ਗਲੋਬਲ ਸਿੱਖ ਹੈਗੀ ਹੈ, ਤੇ ਹੋਰ ਬਹੁਤ ਸੰਸਥਾਵਾਂ ਨੇ ਸੇਵਾਵਾਂ ਨਿਭਾ ਰਹੀਆਂ ਨੇ। ਸੇਵਾ ਕਰਨੀ, ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੈ, ਨਿਭਾਉਣੀ ਬਹੁਤ ਔਖੀ ਹੈ ਸੇਵਾ।
ਬਿਲਕੁਲ
ਸੰਸਥਾਵਾਂ ਨੂੰ ਭੰਡ ਦੇਣਾ ਬੜਾ ਸੌਖਾ ਹੁੰਦਾ ਬਹਿ ਕੇ ਸੋਸ਼ਲ ਮੀਡੀਆ ਤੇ, ਮੈਂ ਤੇ ਕਹਿਣਾ ਆ ਕੇ ਗਰਾਊਂਡ ਤੇ ਜਿਹਨੇ ਸੇਵਾ ਕਰਨੀ ਹੈ। ਹੁਣ ਸਿਰ ਤੋਂ ਪੈਰਾਂ ਤੱਕ ਪਸੀਨਾ ਚੋਂਦਾ ਹੁੰਦਾ, ਵੀਹ ਦਿਨ ਹੋ ਗਏ, ਰੰਗ ਬਦਲ ਗਏ ਭਾਜੀ, ਤੇ ਘਰੋਂ ਪਰਿਵਾਰ ਵੀ ਛੱਡੇ ਹੋਏ ਆ, ਬੱਚਿਆਂ ਦੇ ਲਗਾਤਾਰ ਫੋਨ ਤੇ ਫੋਨ ਆਉਂਦੇ ਆ, ਨਹੀਂ ਮਿਲਿਆ
ਬਿਲਕੁਲ।
ਵੀਹ ਬਾਈ ਦਿਨ ਹੋ ਗਏ ਇਹਨਾਂ ਨੂੰ
ਜਾਂਦਾ।
ਬਿਲਕੁਲ
ਤੇ ਬਹੁਤ ਮਤਲਬ ਸੇਵਾ ਕਰਨੀ ਅਸੀਂ ਤਾਂ ਕੀ ਆ, ਤੁਸ਼ ਵੀ ਨਹੀਂ ਹੈਗੇ ਆ, ਪਰ ਜਿਹੜੇ ਲੋਕ ਸੇਵਾਵਾਂ ਕਰ ਰਹੇ ਆ, ਵੱਡੀਆਂ ਸੰਸਥਾਵਾਂ, ਬਹੁਤ ਵੱਡੀ ਭਾਜੀ ਉਹਨਾਂ ਦੀ ਸੇਵਾ ਆ।
ਜੀ
ਕੋਈ ਕੁਦਰਤ ਵੱਲੋਂ ਜਿਹੜਾ ਡਿਊਟੀ ਲੱਗੀ ਹੋਈ ਹੈ। ਤੇ ਤੁਸੀਂ ਹੁਣ ਅੱਜ ਸਾਰੇ ਹਾਲਾਤ ਮੈਂ ਤੁਹਾਨੂੰ ਆਪਣੇ ਤੁਹਾਡੇ dharti tv ਦੇ ਥਰੂ ਲੋਕਾਂ ਨੂੰ ਜ਼ਰੂਰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਅੱਜ ਜਿਹੜਾ ਹੁਣ ਚੌਦਾਂ ਸਤੰਬਰ ਹੈ, ਗਿਆਰਾਂ ਦੀ ਰਾਤ ਨੂੰ ਭਾਜੀ ਪਾਣੀ ਆਇਆ ਸੀ।
ਜੀ ਜੀ।
ਤੇ ਅੱਗੇ ਇੱਕ ਬੀਬੀ ਨੇ ਬਹੁਤ ਵਧੀਆ ਕੋਠੀ ਪਾ ਰਹੇ, ਚੰਗੇ ਰਿਚ ਨੇ, ਉਹ ਕਹਿੰਦੇ ਅਸੀਂ ਸਵੇਰੇ ਸਾਰਾ ਲਪਾਈ ਲਪੂਈ ਕਰਨੀ ਸੀ, ਸਵੇਰੇ ਜਦੋਂ ਆਏ ਤਾਂ ਕੋਠੀ ਅੱਧੀ ਪਾਣੀ 'ਚ ਸੀ।
ਜੀ।
ਕਰੋੜਾਂ ਰੁਪਈਆ ਲਾ ਕੇ ਘਰ ਪਾਉਂਦਾ ਬਹੁਤ ਮੁਸ਼ਕਲ ਹੈ, ਇੱਟ ਰੇਤੇ ਦਾ ਭਾਅ ਦੇਖੋ ਕੀ ਹੈ। ਹਜੇ ਵੀ ਹੁਣ ਮੈਂ ਦੱਸਦਾ, ਇਹ ਬਾਪੂ ਜੀ ਹੋਣੀ ਪਿੰਡ ਦੇ ਖੜੇ ਨੇ, ਗਵਾਹ ਨੇ ਕਿ ਕੱਲ ਜਦੋਂ ਅਸੀਂ ਸੰਤ ਸੀਚੇ ਨਹੀਂ ਬਾਬਾ ਸੁੱਖਾ ਸਿੰਘ ਜੀ ਨਾਲ ਤੇ ਐਮਐਲਏ ਜਿਹੜੇ ਰਾਣਾ ਇੰਦਰ ਪ੍ਰਤਾਪ ਜੀ ਤੇ ਉਹਨਾਂ ਦੇ ਫਾਦਰ ਰਾਣਾ ਰਾਣਾ ਗੁਰਜੀਤ ਸਿੰਘ ਜੀ ਨਾਲ ਟੱਕ ਲਾਉਣ ਗਏ ਆ, ਤਾਂ ਉੱਥੇ ਘਰਾਂ ਦੇ ਹਾਲਾਤ ਦਿਖ ਰਹੇ ਨੇ।
ਜੀ ਜੀ
ਇੱਕ ਦੋ ਘਰਾਂ ਨੂੰ ਅਸੀਂ ਕਹਿ ਕੇ ਆਏ ਆ ਕਿ ਸਾਡੀ ਰਿਕੁਐਸਟ ਮੰਨਦੇ ਹੋਏ ਘਰ ਛੱਡ ਦਿਓ ਕੁਝ ਦਿਨ ਲਈ, ਗੁਰੂ ਘਰ ਆ ਜਾਓ, ਤੁਹਾਨੂੰ ਹਰ ਸਮਾਨ ਸੁਵਿਧਾ ਮੁਹੱਈਆ ਕਰਾਈ ਜਾਊਗੀ, ਜਾਨ ਦਾ ਰਿਸਕ ਨਾ ਲਓ। ਉਹ ਛੱਤਾਂ ਦੇ ਉੱਤੇ ਤਰਪਾਲਾਂ ਲਾ ਲਾ ਕੇ ਰਹੀ ਜਾਂਦੇ ਨੇ ਵਿਚਾਰੇ, ਹੁਣ ਨਹੀਂ ਛੱਡਦੇ ਜੀ ਘਰ, ਕੀਮਤੀ ਸਮਾਨ ਪਿਆ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਛੱਡਣ ਨੂੰ, ਬਹੁਤ ਔਖਾ ਭਾਜੀ।
ਜੀ ਬਿਲਕੁਲ। ਸੋ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਭਾਜੀ। ਆਓ ਆਪਾਂ ਪਿੰਡਾਂ 'ਚ ਚੱਲਦੇ ਹਾਂ ਤੇ ਤੁਹਾਨੂੰ ਹਰ ਹਾਲਾਤ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂਗਾ।
ਜੀ ਜੀ
ਤੇ ਹਰ ਮੈਨੂੰ ਤਕਰੀਬਨ ਇਹਨਾਂ ਦੇ ਪਿੰਡਾਂ ਦੇ ਵਿੱਚ ਇੰਨਾ ਕੁ ਪ੍ਰੇਮ ਮਿਲਿਆ ਲੋਕਾਂ ਵੱਲੋਂ, ਇੰਨਾ ਕੁ ਪ੍ਰੇਮ ਮਿਲਿਆ ਕਿ ਮੈਨੂੰ ਇਹ ਲੱਗਦਾ ਸੀ ਕਿ ਮੇਰੇ ਕੋਲ ਕੋਈ, ਹਾਂ, ਮੈਨੂੰ ਆਪਣੇ ਪਰਿਵਾਰ ਲੱਗਦੇ ਨੇ, ਮੈਨੂੰ ਇਦਾਂ ਲੱਗਦਾ ਪਰਿਵਾਰ ਮੇਰਾ, ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਜੀ
ਮੈਂ ਰੋਜ਼ ਸਵੇਰੇ ਉੱਠਦਾ ਹੋਟਲ ਚੋਂ ਕਿ ਚੰਡੀਗੜ੍ਹ ਜਾਵਾਂ, ਪਰ ਨਹੀਂ ਜੀ ਕਰਦਾ, ਫਿਰ ਗੱਡੀ ਇਸ ਪਾਸੇ ਪਾ ਲੈਣਾ।
ਜੀ
ਹੁਣ ਵੀ ਮੇਰੀ ਗੱਡੀ 'ਚ ਤਰਪਾਲਾਂ ਨੇ, ਦੋ ਢਾਈ ਸੌ ਤਰਪਾਲ ਮੇਰੀ ਉੱਥੇ ਪਈ ਹੈ, ਮੱਛਰਦਾਨੀਆਂ ਪਈਆਂ ਨੇ, ਕੁਆਂਟਲਾਂ ਦੇ ਹਿਸਾਬ ਨਾਲ ਆਟਾ ਪਿਆ, ਚੱਪਲਾਂ ਪਈਆਂ ਨੇ।
ਜੀ। ਰਹਿائش ਰਹਿائش ਆਪਣੀ ਚੰਡੀਗੜ੍ਹ ਹੀ ਹੈ?
ਰਹਿائش ਮੇਰੀ ਖਾਸ ਚੰਡੀਗੜ੍ਹ ਸ਼ਹਿਰ 'ਚ ਰਹਿੰਦਾ ਜੀ ਮੈਂ ਜੀ।
ਜੀ ਜੀ। ਸੋ ਆਓ ਤੁਹਾਨੂੰ ਨਾਲ ਨਾਲ ਇਸ ਚੈਨਲ ਦੇ ਰਾਹੀਂ ਅਸੀਂ ਜੋ ਪੂਰਾ ਮਾਹੌਲ ਦਿਖਾਉਂਦੇ ਰਵਾਂਗੇ।
ਧੰਨਵਾਦ ਭਾਜੀ।
ਸੋ ਤਦ ਤੱਕ ਦੇ ਲਈ ਬਣੇ ਰਹੋ।
ਦੇਖੋ ਹੁਣੇ ਵੀ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਡੀ ਗੱਲ ਕੱਟ ਰਿਹਾ, ਤੁਸੀਂ ਇੰਟਰਵਿਊ ਬੰਦ ਕਰਨ ਲੱਗੇ ਸੀ।
ਜੀ ਜੀ
ਇਹ ਗੱਡੀਆਂ ਜਿਹੜੀਆਂ ਟਰੱਕ ਆ ਰਿਹਾ, ਇਹਦੇ ਨਾਲ ਬੱਸਾਂ ਵੀ ਨੇ ਦੋ, ਪਿੱਛੇ ਹੋਰ ਟਰੱਕ ਨੇ।
ਜੀ
ਇਹ ਇਹ ਸਾਰੇ ਜਿਹੜੇ ਨੇ ਜੀ ਯੂਪੀ ਤੋਂ ਆ ਰਹੇ ਨੇ। ਇਹ ਦਿਓਬੰਦ ਸ਼ਹਿਰ ਹੈ ਇੱਕ, ਸਹਾਰਨਪੁਰ ਤੋਂ ਅੱਗੇ, ਸਾਰਾ ਕਸਬਾ ਮੁਸਲਮਾਨ ਭਰਾਵਾਂ ਦਾ।
ਜੀ ਜੀ
ਇਹ ਸਾਰੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਜਿਹੜੇ ਇਹ ਉੱਥੋਂ ਸਮੱਗਰੀ ਲੈ ਕੇ ਆ ਰਹੇ ਨੇ ਤੇ ਉਹ ਪਿੰਡਾਂ ਦੇ ਵਿੱਚ ਘਰੋਂ ਘਰੀ ਜਾ ਕੇ ਵੰਡ ਰਹੇ ਨੇ ਲੋਕ। ਸਭ ਤੋਂ ਵਧੀਆ ਗੱਲ ਹੈ ਕਿ ਘਰਾਂ ਦੇ ਵਿੱਚ ਜਾ ਕੇ ਜਿਸ ਚੀਜ਼ ਦੀ ਲੋੜ ਹੈ।
ਜੀ। ਇੱਕ ਇੱਕ ਚੀਜ਼ ਇਹ ਬਹੁਤ ਫੈਲ ਰਹੀ ਸੀਗੀ, ਕਹਿੰਦੇ ਕਿ ਕਈ ਲੋਕਾਂ ਤੱਕ ਰਾਸ਼ਨ ਨਹੀਂ ਮਿਲ ਰਿਹਾ ਔਰ ਕਈਆਂ ਨੇ ਘਰ ਭਰ ਲਏ ਆਪਣੇ।
ਉਹ ਭਾਜੀ ਇਹ ਬੇਨਤੀ ਐਵੇਂ ਹੈ ਵੀ ਹੁਣ ਆਪਾਂ ਚਿਹਰੇ ਤਾਂ ਕਾਹਨੂੰ ਦਿਖਾਉਣੇ ਆ, ਤੇ ਇੱਥੇ ਜਿਹੜੇ ਗਰੀਬ ਲੋਕ ਬਾਹਰ ਵਾਲੇ ਆ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਵੇਂ ਕਿ ਹੁਣ ਹਰ ਸ਼ਹਿਰ 'ਚ ਹੀ ਹੁੰਦਾ ਹੈ ਨਾ, ਦੇਖਦੇ ਹਾਂ ਆਪਾਂ ਕਿ ਜੀ ਆਹ ਦੇ ਦਿਓ, ਉਹ ਦੇ ਦਿਓ, ਉਹ ਜਿੱਦਾਂ ਹੀ ਗੱਡੀਆਂ ਆਉਂਦੀਆਂ ਨੇ ਉਹ ਮੰਗਣ ਪੈ ਪੈਂਦੇ ਨੇ।
ਜੀ ਜੀ।
ਅਸੀਂ ਵੀ ਸਭ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਪਿੰਡਾਂ 'ਚ ਜਾਇਆ ਕਰੋ, ਲੋਕਾਂ ਦੇ ਘਰਾਂ 'ਚ ਜਾਇਆ ਕਰੋ, ਹਜੇ ਬਹੁਤ ਲੋੜ ਪੈਣੀ ਹੈ।
ਜੀ। ਜੀ।
ਕੁਝ ਲੋਕਾਂ ਨੇ ਕਿਹਾ ਜੀ ਰਾਸ਼ਨ ਬਹੁਤ ਪਹੁੰਚ ਗਿਆ, ਦੋ ਦਿਨ ਇਹ ਕੰਮ ਚੱਲਿਆ ਜੀ, ਵੀਡੀਓ ਵਾਇਰਲ ਹੋਈਆਂ ਜੀ ਕਿ ਬਹੁਤ ਰਾਸ਼ਨ ਪਹੁੰਚ ਗਿਆ, ਪਹੁੰਚਿਆ ਵੀ ਬਹੁਤ, ਇਹ 'ਚ ਦੋ ਰਾਏ ਨਹੀਂ, ਪੁਲ ਭਰ ਗਿਆ ਸੀ।
ਜੀ। ਜੀ
ਪਰ ਭਾਜੀ ਵੰਡਿਆ ਗਿਆ, ਕੁਝ ਲੋਕੀ ਚੱਕ ਕੇ ਵਾਪਸ ਲੈ ਗਏ ਜਿਹੜੇ ਦੂਜੇ ਲੋਕ ਸੀਗੇ।
ਜੀ
ਹੁਣ ਆਪਾਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦੇ, ਸੇਵਾ ਸੇਵਾ ਦੇ ਮੁਤਾਬਕ ਜਿਹੜਾ ਲੈ ਕੇ ਆਇਆ, ਜਿਵੇਂ ਵੰਡਿਆ ਗਿਆ।
ਜੀ।
ਪਰ ਉਹ ਦੋ ਦਿਨ ਬਾਅਦ ਲੋਕ ਰਾਸ਼ਨ ਲਿਆਉਣਾ ਘਟਾ ਗਏ।
ਜੀ।
ਹੁਣ ਰਾਸ਼ਨ ਦੀ ਲੋੜ ਬਹੁਤ ਹੈ।
ਪਿੱਛੇ ਤੁਹਾਡੇ ਨਾਲ ਪਹਿਲਾਂ ਗੱਲਬਾਤ ਕੀਤੀ ਆ dharti tv ਦੇ ਰਾਹੀਂ ਔਰ ਅੱਗੇ ਤੁਹਾਨੂੰ ਪਿੰਡ ਦੇ ਹਾਲਾਤ ਦਿਖਾ ਰਹੇ ਆ ਕਿ ਤੁਸੀਂ ਦੇਖ ਸਕਦੇ ਕਿ ਕਿੰਨਾ ਕਿੰਨਾ ਪਾਣੀ ਆ ਔਰ ਇੱਥੇ ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਆ।
ਬਾਅਦ ਚ ਕਰਦੇ ਆ, ਪਾਣੀ ਦੇ ਵਿੱਚੋਂ ਕ੍ਰਾਸ ਕਰਕੇ ਆ ਰਹੇ ਹਾਂ ਅਸੀਂ।
ਸੋ ਸਾਡੇ ਨਾਲ ਪਰਮਜੀਤ ਸਿੰਘ ਜੀ ਮੌਜੂਦ ਨੇ। ਪਰਮ ਸਿੰਘ ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ? ਔਰ ਬਾਪੂ ਜੀ ਦਾ ਜਿੱਦਾਂ ਤੁਸੀਂ ਦੱਸਿਆ ਕਿ ਘਰ ਡਿੱਗ ਚੁੱਕਾ ਬਿਲਕੁਲ ਹੀ।
ਇਹ ਇਹਨਾਂ ਦੇ ਘਰ ਅਸੀਂ ਗਏ ਸੀ ਜੀ ਬੋਟ ਲੈ ਕੇ ਅੱਜ ਤੋਂ ਹਫਤਾ ਦਸ ਦਿਨ ਪਹਿਲਾਂ, ਤਾਂ ਇਹਨਾਂ ਦਾ ਘਰ ਵੀ ਮੌਜੂਦ ਸੀ, ਸੁੱਖ ਸ਼ਾਂਤੀ ਨਾਲ ਰਹਿ ਰਹੇ ਸੀ, ਸਾਰਾ ਕੁਝ ਓਕੇ ਸੀ।
ਜੀ। ਜੀ।
ਸੋ ਇਹਨਾਂ ਦਾ ਘਰ ਹੈ ਜਿਹੜਾ ਡਿੱਗ ਚੁੱਕਿਆ ਆ, ਉਹਦੇ ਵਿੱਚੋਂ ਸਮਾਨ ਜਿਹੜਾ ਹੜ ਗਿਆ, ਕਿਸ਼ਤੀ ਸੀਗੀ ਬੋਟ ਇਹਨਾਂ ਦੀ, ਉਹ ਵੀ ਹੜ ਗਈ, ਟੋਕਾ ਕੁਤਰਨ ਵਾਲੀ ਮਸ਼ੀਨ ਸੀ ਉਹ ਪਾਣੀ 'ਚ ਬਹਿ ਗਈ ਜਾਂ ਕਿੱਥੇ ਚਲੇ ਗਈ ਇਹਦਾ ਕੁਝ ਨਹੀਂ ਪਤਾ।
ਜੀ।
ਸੋ ਹੁਣ ਜਿਸ ਪਾਣੀ 'ਚ ਆਪਾਂ ਖੜੇ ਆ, ਘੱਟੋ ਘੱਟ ਵੀ ਦੇਖ ਲਓ ਤੁਸੀਂ ਗੋਡਿਆਂ ਤੋਂ ਆਪਣੇ ਉੱਪਰ ਹੈ ਤੇ ਨੀਚੇ ਇਹਦੇ ਗਾਰ ਹੈ ਬਹੁਤ ਜ਼ਿਆਦਾ।
ਜੀ।
ਵੈਸੇ ਜੇ ਤੁਸੀਂ ਆ ਲਓ, ਇਹਦੇ ਨੀਚੇ ਝੋਨਾ ਆ, ਇਹ ਜ਼ਿਮੀਂਦਾਰ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ ਰਹਿ ਗਈ ਆ।
ਹਾਂ ਹਾਂ, ਝੋਨਾ
ਜੀ।
ਤੇ ਇਹ ਹਾਲਾਤ ਨੇ। ਆਪਾਂ ਤੁਹਾਨੂੰ ਪਿੰਡ ਦੇ ਬਾਹਰ ਖੜੇ ਹੋ ਕੇ ਵੀ ਗੱਲ ਕਹੀ ਸੀ ਕਿ ਹਾਲਾਤ ਜਿਹੜੇ ਨੇ, ਅੱਜ ਚੌਦਾਂ ਤਰੀਕ ਦੀ ਦੁਪਹਿਰ ਨਿਕਲ ਗਈ, ਸ਼ਾਮ ਹੋਣ ਵਾਲੀ ਆ, ਕਿੰਨਾ ਟਾਈਮ ਹੋ ਗਿਆ?
ਜੀ।
ਕਾਫੀ ਸਮਾਂ ਹੋ ਗਿਆ, ਚਾਰ
ਚਾਰ ਵੱਜ ਗਏ,
ਚਾਰ ਵੱਜ ਗਏ ਜੀ।
ਵੱਜ ਗਏ ਆ। ਤੇ ਇਹ ਹਾਲਾਤ ਅੱਜ ਚੌਦਾਂ ਤਰੀਕ ਦੇ ਪਿੰਡ baoopur, ਜਦੀਦ, ਕਦੀਮ, ਗੌਰੇ, ਸਾਰੇ ਪਾਸੇ ਹਾਲਾਤ ਨੇ। ਅਸੀਂ ਤਾਂ ਘਰਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਅੱਗੇ ਪਿੱਛੇ ਉਹ ਸਾਹਮਣੇ ਜਿਹੜਾ ਘਰ ਆ ਬਿਲਕੁਲ ਢਹਿ ਚੁੱਕਿਆ, ਥੋੜੇ ਦਿਨ ਪਹਿਲਾਂ ਢਹਿਆ। ਤੇ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਜਿੱਥੇ ਬਾਈ ਸਿੱਧੂ ਦੀ ਫੋਟੋ ਲੱਗੀ ਆ ਵੀ ਇਹ ਜਿਹੜਾ ਹੈਗਾ ਇੱਥੇ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਾ ਲਿਆ ਜਾਵੇ, ਮੱਕੀ ਖੜੀ ਹੈ ਜੀ।
ਜੀ।
ਤੇ ਆਪਾਂ ਹੁਣ ਵੀ ਜਿਹੜਾ ਘੱਟੋ ਘੱਟ ਇੱਥੇ ਤਿੰਨ ਸਾਢੇ ਤਿੰਨ ਫੁੱਟ ਪਾਣੀ ਹੈ, ਹਜੇ ਜਿਸ ਪਾਸੇ ਆਪਾਂ ਜਾਵਾਂਗੇ ਆਪਾਂ ਚਾਰ ਸਾਢੇ ਚਾਰ ਫੁੱਟ ਪਾਣੀ ਚੋਂ ਲੰਘ ਕੇ ਜਾਵਾਂਗੇ।
ਜੀ।
ਠੀਕ ਹੈ। ਸੋ ਹਾਲਾਤ ਜਿਹੜੇ ਨੇ ਬਹੁਤ ਖਰਾਬ ਨੇ। ਨਾ ਤਾਂ ਇੱਥੇ ਕਿਸ਼ਤੀ ਚੱਲਦੀ ਹੈ ਬਿਲਕੁਲ ਵੀ, ਫਸ ਜਾਂਦੀ ਹੈ, ਇੱਕ ਬੰਦਾ ਬਹਿ ਸਕਦਾ ਜੇ ਜਾਣਾ ਤਾਂ, ਰਾਸ਼ਨ ਲੈ ਕੇ ਕਿਸ਼ਤੀ ਨਹੀਂ ਜਾਂਦੀ, ਨਾ ਟਰੈਕਟਰ ਚੱਲਦੇ ਨੇ। ਕੱਲ ਇੱਕ ਏਰੀਏ 'ਚ ਅਸੀਂ ਬੰਨ ਨੂੰ ਗਏ ਸੀ, ਟਰੈਕਟਰ ਬਹੁਤ ਔਖੇ ਲੈ ਕੇ ਗਏ ਸੀ।
ਜੀ।
ਹਾਲਾਤ ਬਹੁਤ ਖਰਾਬ ਨੇ। ਜਿਵੇਂ ਹੁਣ ਤੁਸੀਂ ਆਏ ਹੋ, ਤੁਸੀਂ ਆਪ dharti tv ਦੀ ਜਿਹੜੀ ਚੈਨਲ ਦੀ ਟੀਮ ਹੈ ਉਹਨਾਂ ਨੇ ਮੌਕਾ ਦੇਖਿਆ ਸਾਰਾ ਆ ਕੇ, ਜਹੇਦਾਰ ਦਾ ਸਾਰਾ ਕੁਝ ਰੁੜ ਗਿਆ, ਇਹਨਾਂ ਦਾ ਸਮਾਨ ਡੇਢ ਕਿੱਲਾ ਇਹਨਾਂ ਨੂੰ ਬਾਪੂ ਦੇ ਗਿਆ ਸੀ,
ਰੇਤੋਂ ਪੈ ਗਈ, ਰੇਤੋਂ ਕੋਲ ਇਹਨਾਂ ਦਾ ਭਾਈ ਸਾਹਿਬ। ਰੇਤੋਂ ਰੇਤੋਂ ਪਈ, ਪੰਜ ਕਿੱਲੇ ਪੈਲੀ ਮੇਰੀ ਮਾਲਕੀ ਚ ਰੇਤੋਂ।
ਜੀ।
ਸਾਢੇ ਤਿੰਨ ਕਿੱਲੇ ਇਹਨਾਂ ਨੇ ਮਿਹਨਤ ਕਰਕੇ ਇੱਥੇ ਬੋਟ ਚੱਲਦੀ ਸੀ ਪਹਿਲਾਂ ਇਹਨਾਂ ਪਿੰਡਾਂ 'ਚ ਨੂੰ ਆਉਣ ਨੂੰ। ਇਹਨੂੰ ਇੰਡੀਆ ਦਾ, ਪੰਜਾਬ ਦਾ ਸ਼੍ਰੀਲੰਕਾ ਕਿਹਾ ਜਾਂਦਾ ਸੀ, ਟਾਪੂ ਨੁਮਾ ਪਿੰਡ ਹੈ।
ਜੀ।
ਫਿਰ ਪੁਲ ਲੱਗਿਆ, ਸੜਕਾਂ ਬਣੀਆਂ, ਮੁੜ ਕੇ ਬੰਨ ਜਿਹੜਾ ਹੈ ਉਹ ਪੱਕਾ ਨਹੀਂ ਹੋ ਪਾਇਆ।
ਇਹ ਟਾਪ ਟਾਪੂ ਦੇ ਜੀ।
ਜੇ ਇੱਥੇ ਤੁਸੀਂ ਪੰਜ ਮਿੰਟ ਖੜ ਜਾਓਗੇ ਤਾਂ ਮੁੜ ਕੇ ਇੱਥੋਂ ਨਿਕਲਣਾ ਔਖਾ ਹੋ ਜਾਏਗਾ।
ਜੀ।
ਆਪਾਂ ਹੁਣ ਗੱਲਬਾਤ ਕਰਨ ਲਈ ਖੜੇ ਹਾਂ ਜਿੱਦਾਂ, ਤਾਂ ਦੇਖਿਓ ਤੁਹਾਡੇ ਪੈਰ ਜੰਮ ਜਾਣਗੇ, ਧੱਸ ਜਾਣਗੇ ਜ਼ਮੀਨ 'ਚ।
ਜਿੱਦਾਂ ਆਲੇ ਦੁਆਲੇ ਕਿਹੜੇ ਕਿਹੜੇ ਦਰਿਆ ਵਹਿੰਦੇ ਸੀ ਇਹਦੇ ਸੈਂਟਰ ਦੇ ਵਿੱਚ?
ਬਿਆਸਾ ਬਿਆਸਾ
ਬਿਆਸ, ਬਿਆਸ ਭਾਜੀ, ਬਿਆਸ ਪੈਂਦਾ ਜੀ।
ਤੇ ਦੂਸਰੇ ਪਾਸੇ
ਉਹ ਵੀ ਬਿਆਸ ਟਾਪੂ ਬਣ।
ਬਿਆਸ ਦੇ ਪੂਰੇ ਬਿਆਸ ਦੇ ਵਿੱਚ ਘਿਰੇ ਹੋਏ ਪਿੰਡ ਨੇ ਇਹ ਨੌ ਦੇ ਨੌ, ਇਹ ਟਾਪੂ ਨੁਮਾ ਪਿੰਡ ਨੇ, ਦੋਨੋਂ ਪਾਸਿਓਂ ਬਿਆਸ ਨਿਕਲਦਾ।
ਓ ਜੀ, ਮਤਲਬ ਦੋਨੋਂ ਸਾਈਡ ਤੋਂ ਬਿਆਸ, ਦੋਨੋਂ ਸਾਈਡ। ਜੀ।
ਫਿਰ ਸਰਕਾਰ ਨੇ ਇੱਕ ਪੁਲ ਬਣਾਇਆ, ਉਦੋਂ ਗਾਂਹ ਇੱਟਾਂ ਦੀ ਸੜਕ ਬਣਾਈ ਜੋ ਕਿ ਅੱਗੇ ਮੌਜੂਦ ਹੈ, ਇੱਟਾਂ ਦੀ ਸੜਕ ਸੀਗੀ, ਉਹਦੇ ਉੱਤੇ ਇਸ ਟਾਈਮ ਚਾਰ ਚਾਰ ਸਾਢੇ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਚੱਲ ਰਿਹਾ।
ਜੀ। ਜੀ।
ਨਾ ਸੜਕ ਲੱਭਦੀ ਹੈ ਨਾ ਰਾਹ ਲੱਭਦੇ ਆ, ਕਿਤੇ ਵੀ ਬੰਦਾ ਕੱਚੇ ਉਤਰ ਜਾਂਦਾ ਸੀ। ਹਾਲਾਤ ਜਿਹੜੇ ਨੇ ਬਹੁਤ ਖਰਾਬ ਨੇ।
ਜੀ।
ਸੇਵਾਵਾਂ ਚੱਲ ਰਹੀਆਂ ਨੇ ਨੋ ਡਾਊਟ, ਲਗਾਤਾਰ ਲੋਕ ਬਹੁਤ ਮਦਦ ਲੈ ਕੇ ਜਿਹੜੀ ਪੰਜਾਬ ਤੋਂ ਆ ਰਹੇ ਨੇ।
ਜੀ।
ਤੇ ਹਰਿਆਣਾ, ਯੂਪੀ, ਰਾਜਸਥਾਨ ਸਾਰੇ ਹੀ ਨਾਲ ਖੜੇ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਿਹਨੇ ਵੀ ਕਿਸੇ ਨੇ ਮਿਲਣਾ, ਕੋਈ ਸੇਵਾ ਕਰਨੀ ਇਦਾਂ ਦੇ ਜਿਨ੍ਹਾਂ ਦੇ ਘੱਟ ਇਹ ਹੈ, ਉਹਨਾਂ ਲੋਕਾਂ ਨੂੰ, ਉਹਨਾਂ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤ ਨੂੰ ਮਿਲ ਕੇ ਆ ਕੇ ਜੋ ਉਹਨਾਂ ਦੀ ਮਾਇਆ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਮਾਇਆ ਦਿਓ, ਕਿਸੇ ਨੂੰ ਕੋਈ ਇੱਟਾਂ, ਕੋਈ ਖਾਦ, ਬੀਜ, ਅੱਗੇ ਫਸਲਾਂ ਪੱਧਰ। ਇਹਨਾਂ ਦੀ ਪੰਜ ਏਕੜ ਪੈਲੀ ਦੇ ਵਿੱਚ ਚਾਰ ਚਾਰ ਫੁੱਟ ਰੇਤ ਰੇਤ ਭਰੀ ਪਈ ਹੈ। ਕਿਉਂ ਬਾਪੂ ਜੀ?
ਪਈ ਪਈ ਆ, ਜਾ ਕੇ ਵੇਖ।
ਹਾਲਾਤ ਵੇਖ ਕੇ ਆਇਆ ਜੀ ਮੌਕੇ ਤੇ ਮੈਂ।
ਜੀ। ਸੋ ਜਿੱਦਾਂ ਕਿ ਤੁਹਾਨੂੰ ਅ, ਅਸੀਂ ਇਹ ਆਪਣੇ dharti tv ਦੇ ਰਾਹੀਂ ਜੋ ਤੁਹਾਨੂੰ ਮੌਜੂਦਾ ਹਾਲਾਤ ਦਿਖਾ ਰਹੇ ਹਾਂ, ਕੀ ਹਾਲਾਤ ਨੇ ਪਿੰਡ ਦੇ ਔਰ ਕਿਸ ਤਰੀਕੇ ਇਸ ਹੜ੍ਹ ਦੀ ਜਿਹੜੀ ਅ, ਮੁਸੀਬਤ ਆਈ ਹੈ, ਇਸ ਦੇ ਨਾਲ ਕਿਸ ਤਰੀਕੇ ਲੋਕ ਜੂਝ ਰਹੇ ਨੇ। ਸੋ ਇਸ ਟਾਈਮ ਇੱਕ ਦੂਸਰੇ ਦਾ ਸਹਾਰਾ ਬਣਨ ਦੀ ਜ਼ਰੂਰਤ ਹੈ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਕਵਾਂਗੇ ਕਿ ਜਿੰਨਾ ਵੀ ਹੋ ਸਕਦਾ ਆਪਣੇ ਵੱਲੋਂ ਥੋੜੀ ਥੋੜੀ ਮਦਦ ਜ਼ਰੂਰ ਕਰੋ। ਸੋ ਇਸੇ ਤਰ੍ਹਾਂ ਤੁਹਾਨੂੰ ਅਸੀਂ ਇਹ ਜਿਹੜੇ ਅ, ਮਾਹੌਲ ਆ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਨਵੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟਸ ਕਰੋ ਔਰ ਆਪਣੀ ਰਾਏ ਜ਼ਰੂਰ ਦਿਆ ਕਰੋ। ਧੰਨਵਾਦ।